ਲੱਗਾ।
ਦੁਬਾਰਾ ਰਿਪੀਟ ਕਰੋਗੇ ਆਪਣੀ ਗੱਲ? ਬੇਨਤੀ।
ਹਾਂਜੀ, ਜਦ ਮੈਡੀਟੇਸ਼ਨ ਸੁਣ ਰਹੇ ਸੀ ਤੇ ਨੀਂਦ ਆ ਗਈ ਮੈਨੂੰ, ਤੇ ਪਤਾ ਨਹੀਂ ਮੈਂ ਇਹੀ ਪੁੱਛਣਾ ਸੀ ਕਿ ਮੈਨੂੰ ਸੁਪਨਾ ਆਇਆ ਕਿ ਜਾਂ ਹਕੀਕਤ 'ਚ ਆਪਣੇ ਅਨੁਭਵ ਸੀ, ਜਿਸ ਤਰ੍ਹਾਂ ਸਰੀਰ ਮੇਰਾ ਦੋ ਤਿੰਨ ਇੰਚ ਉੱਪਰ ਉੱਠਿਆ ਤੇ ਦੋ ਤਿੰਨ ਵਾਰੀ ਉੱਠਿਆ ਤੇ ਇਸ ਤਰ੍ਹਾਂ ਸ਼ਬਦ ਤੇਜ਼ ਹੁੰਦੇ ਸੀ।
ਜੀ। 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 ਉਸ ਟਾਈਮ ਤੇ ਤੁਹਾਨੂੰ ਸ਼ਬਦ ਸੁਣ ਰਹੇ ਸੀ?
ਹਾਂਜੀ, ਸ਼ਬਦ ਸੁਣ ਰਹੇ ਸੀ, ਬੜੇ ਮਤਲਬ ਤੇਜ਼ ਆਵਾਜ਼ ਸੀ।
ਸੁਣ ਰਹੇ। ਕਦੇ ਵੀ ਕਦੇ ਵੀ ਸੁਪਨਾ ਜਿਹੜਾ ਹੁੰਦਾ ਨਾ, ਸੁਪਨਾ ਤੇ ਅਨੁਭਵ, ਇਹਨਾਂ 'ਚ ਦੋਵਾਂ 'ਚ ਡਿਫਰੈਂਸ ਕੀ ਹੁੰਦਾ?
ਤੇ
ਸੁਪਨੇ 'ਚ ਕੇਵਲ ਔਰ ਕੇਵਲ ਵਿਜ਼ੂਅਲਾਈਜੇਸ਼ਨ ਹੁੰਦੀ ਹੈ, ਬਟ ਆਡੀ ਆਡੀਓ ਨਹੀਂ ਹੁੰਦਾ। Dream is a with the film without audio, ਐਵੇਂ ਇਹਨੂੰ ਕਹਿ ਸਕਦੇ ਅਸੀਂ।
ਹਾਂਜੀ।
ਸੁਪਨੇ ਦਾ ਕੋਈ ਵੀ ਅਨੁਭਵ ਹੋਏਗਾ ਤਾਂ ਉਹਦੇ 'ਚ ਬੋਲ ਨਹੀਂ ਹੁੰਦੇ।
ਠੀਕ।
ਮਨੋਵਿਗਿਆਨ ਵੀ ਇਹ ਗੱਲ ਮੰਨਦਾ।
ਸ਼ਬਦ ਹਾਂਜੀ।
ਸਾਨੂੰ ਕਦੇ ਵੀ ਤੁਸੀਂ ਪੁਰਾਣੇ ਸੁਪਨਿਆਂ ਨੂੰ ਦੇਖੋਗੇ ਨਾ, ਤਾਂ ਜਿਹੜੀ ਅਸੀਂ ਉਹਨਾਂ ਨਾਲ ਗੱਲ ਕਰੀ ਹੋਏਗੀ ਉਹ ਵੋਇਸ 'ਚ ਨਹੀਂ ਕਰੀ ਹੋਏਗੀ। ਜੇ ਕੋਈ ਸੁਪਨੇ 'ਚ ਬੋਲੂਗਾ ਤਾਂ ਉਹ ਸਰੀਰ ਤੋਂ ਆਵਾਜ਼ ਨਿਕਲਣ ਲੱਗ ਜਾਂਦੀ ਹੈ। ਤਾਂ ਉਸ ਟਾਈਮ ਦੇ ਉੱਤੇ ਇਸ਼ਾਰਿਆਂ ਦੇ ਵਿੱਚ ਹੀ, ਇੱਕ ਇਸ਼ਾਰਾ ਨਹੀਂ ਹੁੰਦਾ, ਇੱਕ ਸੈਂਸ ਰਾਹੀਂ ਗੱਲ ਕੀਤੀ ਜਾਂਦੀ ਹੁੰਦੀ ਹੈ। ਕੋਈ ਵੀ ਤੁਹਾਨੂੰ ਸੁਪਨੇ 'ਚ ਬੋਲਦਾ ਨਹੀਂ ਦਿਸੂਗਾ। ਉਹਨਾਂ ਦੁਆਰੇ ਜਿਹੜੀ ਬਾਤਚੀਤ ਹੈ ਉਹ ਉਹ ਥਾਟ ਦਾ ਆਦਾਨ ਪ੍ਰਦਾਨ ਹੋਰ ਲੈਵਲ ਦੇ ਉੱਤੇ ਹੁੰਦਾ। ਹੁਣ ਮਹਾਰਾਜ ਦੀ ਮਿਹਰ, ਗੁਰੂ ਸਾਹਿਬ ਜੀ ਦੀ, ਜਿਹੜਾ ਤੁਹਾਨੂੰ ਅਨੁਭਵ ਹੋਇਆ, ਜੇ ਤੁਹਾਨੂੰ ਉੱਥੇ ਸ਼ਬਦ ਸ਼ਰਵਣ ਸੁਣਾਈ ਦੇ ਰਹੇ ਸੀ ਤੇ ਉਹ ਅਨੁਭਵ ਹੈ, ਉਹ ਕਿਰਪਾ ਹੈ।
ਹਾਂਜੀ। ਸ਼ੁਕਰਾਨਾ।
ਜੀ ਹਾਂ, ਹੁਣ ਆਪ ਜੀ ਬੋਲੋ।
ਹਾਂਜੀ, ਥੋੜ੍ਹੀ ਜਿਹੀ ਦੋ ਤਿੰਨ ਵਾਰੀ ਇਸ ਤਰ੍ਹਾਂ ਬੋਡੀ ਉੱਠੀ, ਦੋ ਤਿੰਨ ਵਾਰੀ ਇਸ ਤਰ੍ਹਾਂ ਸ਼ਬਦ ਤੇਜ਼ ਹੁੰਦੇ ਸੀ, ਫਿਰ ਮੇਰੀ ਬੋਡੀ ਉੱਪਰ ਉੱਠਦੀ ਸੀ ਤੇ ਫਿਰ ਮਤਲਬ ਨੀਚੇ ਆ ਜਾਂਦੀ ਜਿੱਦਾਂ ਦੋ ਤਿੰਨ ਇੰਚ ਤੇ ਵਿੱਚ ਜਿੱਦਾਂ ਪਤਾ ਨਹੀਂ ਮੈਂ ਮੈਨੂੰ ਇੱਕ ਡਰ ਬਹੁਤ, ਪਤਾ ਨਹੀਂ ਡਰ ਵੀ ਲੱਗਦਾ ਤੇ ਪਰ ਮੈਂ ਕਹਿੰਦੀ ਸੀ ਜਾਂਦੇ ਜਿੱਥੇ ਜਾਂਦੇ ਹੈਗੇ
ਜੀ। ਜੀ।
ਹੁੰਦਾ ਸੀ।
ਜੀ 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 ਬਸ ਇਸੇ ਭਾਵ ਦੇ ਵਿੱਚ ਆਓ ਆਪ ਜੀ, ਸਹਿਜ ਵਿੱਚ ਹੋਰ ਜਾਓ। ਜਦੋਂ ਠਹਿਰਾਓ ਦੇ ਵਿੱਚ ਬੈਠੋਗੇ ਨਾ, ਜਦੋਂ ਜਦੋਂ ਆਤਮਾ ਹਵਾਲੇ ਕਰੋਗੇ ਅਕਾਲ ਪੁਰਖ ਦੇ, ਤਾਂ ਮਹਾਰਾਜ ਦੀ ਮਿਹਰ ਨਾਲ ਸਭ ਆਨੰਦਮਈ ਹੋ ਜਾਏਗਾ। ਹੋਰ ਮਿਹਰ ਹੋਏਗੀ, ਹੋਰ ਕਿਰਪਾ ਹੋਊਗੀ। ਠੀਕ ਹੈ ਜੀ।
ਉਸ ਤੇ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਆਪਾਂ ਸਿਮਰਨ ਸੁਣਦੇ ਹਾਂ ਤੇ ਸਰੀਰ ਨਾ ਬਿਲਕੁਲ ਐ ਹੌਲਾ ਹੋ ਜਾਂਦਾ, ਜਿੱਦਾਂ ਨਾ ਇਹ ਭਾਰ ਨਹੀਂ ਜਾਂ ਬਿਲਕੁਲ ਕਾਗਜ਼ ਜਿਸ ਤਰ੍ਹਾਂ ਇਸ ਤਰ੍ਹਾਂ ਕੁਛ।
ਹੂੰ। ਉਹ ਉਦੋਂ ਹੁੰਦਾ ਹੈ ਜਦੋਂ ਸੁਰਤ ਜਿਹੜੀ ਹੈ, ਹੁਣ ਤਾਂ ਅਸੀਂ ਸਰੀਰ ਨੂੰ ਮਹਿਸੂਸ ਕਰਦੇ ਹਾਂ ਨਾ, ਤਾਂ ਸਰੀਰ ਭਾਰਾ ਭਾਰੀ ਭਾਰੀਪਨ ਸਾਨੂੰ ਫੀਲ ਹੁੰਦਾ ਹੈ।
ਹਾਂਜੀ।
ਜਿਵੇਂ ਕੋਈ ਆਦਮੀ ਬਹੁਤ ਵੱਡਾ ਲੋ ਲੋਹੇ ਦੀ ਕੋਟ ਪਾ ਲਵੇ ਤਾਂ ਉਹਨੂੰ ਭਾਰਾ ਭਾਰਾ ਲੱਗੂ, ਕਿਉਂਕਿ ਉਹਨੇ ਉੱਪਰ ਪਰਤ ਚੜਾ ਰੱਖੀ ਹੈ।
ਹਾਂਜੀ। ਹਾਂ
ਜਦੋਂ ਲਾਹ ਤਾਂ ਹੌਲਾ ਫੀਲ ਹੋਊ। ਸਰੀਰ ਦਾ ਭਾਰ ਸਾਨੂੰ ਤਦੇ ਲੱਗਦਾ ਜਦੋਂ ਸਰੀਰ 'ਚ ਸੁਰਤ ਗਮਨ ਕਰ ਰਹੀ ਹੁੰਦੀ ਹੈ। ਲੇਕਿਨ ਜਦੋਂ ਸੁਰਤ ਸਰੀਰ ਦੇ ਅੰਦਰ ਇਕਾਗਰ ਹੋ ਜਾਂਦੀ ਹੈ, ਇਕਾਗਰ ਹੋਣ ਤੋਂ ਬਾਅਦ ਉਹ ਆਤਮਾ 'ਚ ਜਾਂਦੀ ਹੈ ਨਾ, ਸਰੀਰ ਦੇ ਵਿਚਾਲੇ ਮਨ ਹੈ, ਆਤਮਾ ਉੱਪਰ ਹੈ। ਮਨ ਇੱਕ ਪੁਲ ਹੈ ਜਿਹੜਾ ਸਾਨੂੰ ਇਹਦੇ ਨਾਲ ਜੋੜਦਾ। ਜਦੋਂ ਅਸੀਂ ਆਤਮਾ 'ਚ ਚਲੇ ਜਾਂਦੇ ਹਾਂ ਤਾਂ ਉਦੋਂ ਹੌਲਾਪਨ ਹੈ, ਉਦੋਂ ਵੇਟਲੈਸਨੈਸ ਆ ਜਾਂਦਾ, ਉਦੋਂ ਐਂ ਲੱਗਦਾ ਇੱਕ ਪੱਤਾ ਹੁੰਦੇ ਹਾਂ ਅਸੀਂ, ਸਾਡਾ ਕੋਈ ਭਾਰ ਹੀ ਨਹੀਂ ਜਿਹੜਾ ਹਵਾ ਨਾਲ ਝੂਲਦਾ ਫਿਰਦਾ।
ਹਾਂਜੀ।
ਜੇ ਸਹਿਜ ਦੇ ਵਿੱਚ ਬਹੁਤਾ ਭਾਰਾ ਹੋ ਜੇ ਸਰੀਰ, ਤਾਂ ਸਹਿਜ ਦੀ ਇਹ ਪਹਿਲੀ ਪ੍ਰਕਿਰਿਆ ਹੈ, ਹੈ ਨਾ। ਜਦੋਂ ਸਰੀਰ ਸੁਰਤ ਮਨ ਦੇ ਵਿੱਚ ਪ੍ਰਵੇਸ਼ ਕਰਦੀ ਹੈ, ਸਰੀਰ ਤੋਂ ਬਿਲਕੁਲ ਅਲੱਗਾ ਹੋ ਜਾਂਦੀ ਹੈ, ਤਾਂ ਸਾਨੂੰ ਵੇਟਲੈਸਨੈਸ ਦੀ ਅ, ਅਨੁਭਵ ਹੁੰਦਾ, ਸਾਨੂੰ ਇਹਦਾ ਫੀਲ ਹੁੰਦਾ ਵੀ ਅਸੀਂ ਸਰੀਰ ਨੂੰ ਤਿਆਗ ਗਏ। ਔਰ ਇਹ ਮਹਾਰਾਜ ਦੀ ਕਿਰਪਾ ਹੈ, ਇਹ ਮੁਕਤੀ ਦਾ ਦਰਵਾਜ਼ਾ ਹੈ ਜੋ ਸਾਡੇ ਲਈ ਖੁੱਲ੍ਹ ਚੁੱਕਿਆ। ਬਸ ਹੁਣ ਆਪਾਂ ਇਹਨੂੰ ਹੋਰ ਪ੍ਰੇਮ ਚ ਆ ਕੇ ਮਹਾਰਾਜ ਦੇ ਨਾਲ ਮਿਲ ਜਾਣਾ। ਅਸੀਂ ਆਪਣਾ ਇਹ ਕਹਿ ਲਓ, ਅਸੀਂ ਆਪਣਾ ਘਰ ਛੱਡ ਚੁੱਕੇ ਹਾਂ ਜਿਹੜਾ ਝੂਠਾ ਸੀ, ਜਿੱਥੇ ਅਸੀਂ ਜਾਣਾ ਸੀ ਹੁਣ ਉਹਦੇ ਰਾਹ 'ਚ ਆ ਗਏ, ਬਸ ਆਪੇ ਮਹਾਰਾਜ ਨੇ ਲੈ ਜਾਣਾ।
ਇਹ ਵੀਰ ਜੀ ਕਿਰਪਾ ਕਰੋ ਕੋਈ ਆਪਣੇ ਦੁਨਿਆਵੀ ਜਿਹੜਾ ਹੁਣ ਜਿਹੜਾ ਨਾ ਉਹਦੇ 'ਚ ਨਾ ਮਨ ਫਸੇ।
ਨਹੀਂ ਫਸਦਾ ਮਹਾਰਾਜ ਦੀ ਬਸ ਗੁਰੂ ਜੀ ਦੀ ਗੁਰੂ ਗੁਰੂ
ਤੇ ਕਿਰਪਾ ਕਰੋ ਕਿ ਆ ਤੁਸੀਂ ਕੱਢਣਾ ਤੋਂ ਭਵ ਜਲ ਤੋਂ, ਤੁਹਾਡੇ ਆਸਰੇ ਹੀ ਕੱਢਣਾ।
ਜੀ ਜੀ ਮਹਾਰਾਜ ਕਿਰਪਾ ਕਰਨਗੇ। ਪਰ ਇੱਕ ਗੱਲ ਹੋਰ ਆ ਜੀ, ਇਹ ਜਨਮਾਂ ਜਨਮਾਂ ਦੀ ਜਨਮਾਂ ਦੀ ਬਹੁਤ ਜਨਮਾਂ ਦੀ ਜਾਂ ਤਾਂ ਮਿਹਨਤ ਹੋਵੇ ਫੇਰ ਹੁੰਦਾ, ਜਾਂ ਸੱਚਾ ਸਤਿਗੁਰ ਕਿਰਪਾ ਕਰੇ ਫੇਰ ਤਦੇ ਹੋ ਜਾਂਦਾ।
ਤੇ ਡਰ ਡਰ ਤੋਂ ਵੀ ਕੱਢ।
ਇਹ ਬਹੁਤ ਵੱਡੀ ਦੇਣ ਆ, ਜੇ ਸਰੀਰ ਤੋਂ ਸੁਰਤ ਉੱਪਰ ਉੱਠ ਗਈ ਤਾਂ ਬਹੁਤ ਕਿਰਪਾ ਹੋ ਗਈ, ਨਹੀਂ ਦੱਸੀ ਜਾ ਸਕਦੀ, ਇੰਨੀ ਰਹਿਮਤ ਹੋ ਗਈ।
ਜੀ।
ਛੱਡਣਾ ਬਹੁਤ ਔਖਾ ਹੈ।
ਸ਼ੁਕਰਾਨਾ, ਸ਼ੁਕਰਾਨਾ ਆਪ ਜੀ, ਬਹੁਤ ਸ਼ੁਕਰਾਨਾ।
ਜੀ, ਬਹੁਤ ਸ਼ੁਕਰ ਹੈ, ਬਹੁਤ ਧੰਨਵਾਦ। ਆ ਭੈਣ ਗੁਰਪ੍ਰੀਤ ਕੌਰ ਆਏ ਨੇ, ਉਹਨਾਂ ਨੂੰ ਅਨੁਭਵ ਹੋਇਆ। ਭੈਣ ਗੁਰਪ੍ਰੀਤ ਕੌਰ ਜੀ ਬਰਾੜ, ਉਹਨਾਂ ਨੇ ਮੈਸੇਜ ਭੇਜਿਆ ਸੀ ਕਿ ਉਹਨਾਂ ਨੂੰ ਅੱਜ ਵਾਈਟ ਪ੍ਰਕਾਸ਼ ਦੇ ਦਰਸ਼ਨ ਹੋਏ। ਜੇ ਆਏ ਹੋ ਤਾਂ ਬੋਲ ਕੇ ਦੱਸਣ ਦੀ ਕਿਰਪਾਲਤਾ ਕਰੋ। ਜਸਟ ਥੋੜੇ ਹੀ ਸਮੇਂ ਦੇ ਵਿੱਚ ਆਪ ਜੀ ਦੱਸ ਸਕਦੇ ਹੋ, ਜੇ ਆਏ ਹੋ ਤਾਂ ਆ ਸਕਦੇ ਹੋ। ਸ਼ਾਇਦ ਉਹ ਕੰਮ ਤੇ ਨੇ, ਤਦੇ ਨਹੀਂ ਬੋਲ ਸਕਦੇ। ਮਹਾਰਾਜ ਮਿਹਰ ਕਰਨ। ਹਾਂ, ਸੰਗਤ ਵਿੱਚੋਂ ਅਗਰ ਹੋਰ ਗੁਰਮੁਖ ਆ ਕੇ ਬੋਲਣਾ ਚਾਹੁੰਦੇ ਆ ਤੇ ਬੋਲ ਸਕਦੇ ਹੋ, ਨਹੀਂ ਫਿਰ ਆਪਾਂ ਸਮਾਪਤੀ ਕਰ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
ਹਾਂਜੀ ਵੀਰ ਜੀ, ਮੈਨੂੰ
ਜੀ। ਵਾਹਿਗੁਰੂ
ਜਿੱਦਾਂ ਅੱਜ ਕੱਲ੍ਹ ਮੈਨੂੰ ਮੈਨੂੰ ਐਕਸਪੀਰੀਅੰਸ ਕਾਫੀ ਹੋ ਰਿਹਾ ਕਿ ਜਦੋਂ ਧਿਆਨ ਲਾਉਂਦੀ ਹਾਂ, ਮੇਰੀ ਅੱਜ ਕੱਲ੍ਹ ਬੋਡੀ ਸਹਿਜ ਵੀ ਬਹੁਤ ਜਲਦੀ ਚੱਲ ਜਾਂਦੀ ਹੈ ਕਿ ਬਸ ਮੈਂ ਲੰਮੇ ਪੈਂਦੀ ਹਾਂ ਤੇ ਦੋ ਮਿੰਟਾਂ 'ਚ ਐਨ ਨੂੰ ਸੁੰਨ ਹੋ ਜਾਂਦਾ ਸਾਰਾ ਕੁਛ। ਮੋਸਟਲੀ ਮੈਨੂੰ ਕਹਿ ਲਓ ਕਿ ਜਿੱਦਾਂ ਪੰਜ ਤੱਤ ਹੁੰਦੇ ਉਹਨਾਂ ਦੀ ਬਹੁਤ ਜ਼ਿਆਦਾ ਅਟਰੈਕਟ ਹੋ ਰਹੀ ਉਹਨਾਂ ਵੱਲ ਮੈਂ, ਜਾਂ ਮੈਂ ਚੰਦਰਮਾ ਵੱਲ, ਮੇਰੀ ਬੋਡੀ ਇੱਕਦਮ ਹੀ ਚੰਦਰਮਾ ਤੇ ਚੱਲ ਜਾਂਦੀ ਆ, ਉੱਥੇ ਜਾ ਕੇ ਮੇਰਾ ਨਾਮ ਸਿਮਰਨ ਚਾਲੂ ਹੋ ਜਾਂਦਾ।
ਜੀ। ਜੀ।
ਫਿਰ ਉੱਥੋਂ ਮੈਨੂੰ ਬਲੈਕ ਹੋਲ ਦਿਖਦਾ ਵਾ ਤੇ ਨਹੀਂ ਵਧੀਆ ਗੁੱਡ ਫੀਲਿੰਗ ਹੁੰਦੀ ਆ, ਇੱਦਾਂ ਨਹੀਂ ਮਾੜਾ।
ਕੋਈ ਗੱਲ ਨਹੀਂ ਜੀ।
ਫਿਰ ਮੈਂ ਉੱਥੇ ਪੌੜੀਆਂ ਚੜ੍ਹ ਕੇ, ਪੌੜੀਆਂ ਹੁੰਦੀਆਂ ਚੰਦਰਮਾ ਤੋਂ ਬਹੁਤ ਉੱਚੀਆਂ, ਫਿਰ ਮੈਂ ਬਲੈਕ ਹੋਲ ਦੇ ਅੰਦਰ ਜਾਂਦੀ ਹਾਂ।
ਜੀ।
ਫਿਰ ਉੱਥੇ ਪੂਰਾ ਵਾਈਟ ਇੱਕ ਕਹਿ ਲਓ ਕਿ ਸ਼ੀਸ਼ਿਆਂ ਦਾ ਮਹਿਲ ਵਾਂਗੂ ਬਣਿਆ ਹੁੰਦਾ।
ਜੀ।
ਤੇ ਅੱਗੇ ਇੱਕ ਦਿਨ ਸੀਗਾ, ਉੱਥੇ ਮੈਨੂੰ ਮਾਤਾ ਜੀ, ਮਾਤਾ ਗੁਜਰੀ ਜੀ ਦੇ ਦਰਸ਼ਨ ਹੋਏ ਸੀ ਉੱਥੋਂ। ਅੱਜ ਉੱਥੇ ਸੀਗੀ ਸੰਗਤ ਬਹੁਤ ਜ਼ਿਆਦਾ ਤੇ ਨਾਮ ਸਿਮਰਨ ਚੱਲਣ ਦਿਆ ਸੀਗਾ, ਵਾਹਿਗੁਰੂ ਸਤਿਨਾਮ ਵਾਹਿਗੁਰੂ ਚੱਲ ਰਿਹਾ ਸੀ ਤੇ ਗੁਰੂ ਅਰਜਨ ਦੇਵ ਜੀ ਜਿੱਦਾਂ ਬੈਠੇ ਸੀ, ਪਰ ਮੈਨੂੰ ਉਹਨਾਂ ਦੇ ਵਾਹਿਗੁਰੂ ਜੀ ਦੇ ਨਹੀਂ ਦਰਸ਼ਨ ਹੋਏ ਕਿ ਲਾਈਟ ਇੰਨਾ ਪ੍ਰਕਾਸ਼ ਇੰਨਾ ਜ਼ਿਆਦਾ ਸੀਗਾ ਕਿ ਮੈਨੂੰ ਉਹਨਾਂ ਦੇ ਚਿਹਰੇ ਤੇ ਪ੍ਰਕਾਸ਼ ਹੀ ਦਿਖ ਰਿਹਾ ਸੀਗਾ ਬਸ, ਮੈਨੂੰ ਉਹਨਾਂ ਦੇ ਦਰਸ਼ਨ ਨਹੀਂ ਹੋਏ।
ਜੀ। ਜੀ। ਜੀ, ਜੀ, ਜੀ।
ਤੇ ਉਸ ਤੋਂ ਬਾਅਦ ਉਹ ਜਿੱਦਾਂ ਸਾਰੀ ਸੰਗਤ ਬੈਠੀ ਸੀ, ਸੰਗਤ ਦੇ ਵਿੱਚੋਂ ਚੀਜ਼ ਉੱਡ ਕੇ ਨਾ ਇੱਕ ਉੱਪਰ ਜਾ ਰਹੀ ਸੀਗੀ। ਚੀਜ਼ ਨਿਕਲੀ ਜਾਂਦੀ ਹੈ ਤੇ ਇੱਕ ਚੀਜ਼ ਤੁਹਾਡੇ ਅੰਦਰ ਵੜ ਜਾਂਦੀ ਆ।
ਹੂੰ, ਹੂੰ, ਹੂੰ।
ਕਿ ਮੇਰੇ ਵੀ, ਮੈਂ ਜਿੱਦਾਂ ਪਹਿਲੇ ਕਲਰ ਵਾਲੇ ਕੱਪੜੇ ਪਾਏ ਹੋਏ ਸੀਗੇ, ਬਾਅਦ 'ਚ ਮੇਰੇ ਵਿੱਚੋਂ ਚੀਜ਼ ਨਿਕਲੀ ਆ ਤਾਂ ਮੈਂ ਇੱਕਦਮ ਵਾਈਟ ਚੋਲਾ ਪਾ ਲਿਆ।
ਜੀ। ਜੀ, ਜੀ। ਜੀ।
ਤੇ ਫਿਰ ਜਿੱਦਾਂ ਉਹ ਇੱਕ ਪ੍ਰਕਾਸ਼, ਫਿਰ ਉਹ ਪ੍ਰਕਾਸ਼ ਸਾਰਿਆਂ ਦੇ ਵਿੱਚ ਜਾਣ ਲੱਗ ਪਿਆ। ਤੇ ਮੇਰੀ ਜਿੱਦਾਂ ਅਨ- ਮਨ ਅੰਤਰ ਜਤ ਵਾਹਿਗੁਰੂ ਜੀ ਨਾਲ ਗੱਲ ਹੋ ਰਹੀ ਸੀਗੀ ਤੇ ਮੈਂ ਉਹਨਾਂ ਨੂੰ ਵਾਹਿਗੁਰੂ ਜੀ ਫਤਿਹ ਬੁਲਾਉਂਦੀ ਹਾਂ, ਤਾਂ ਫਿਰ ਤੁਹਾਨੂੰ ਵੀ ਕਹਿੰਦੇ ਕਿ ਉਹਨਾਂ ਨੂੰ ਵੀ ਫਤਿਹ ਬੁਲਾਇਓ ਮੇਰੇ ਵੱਲੋਂ।
ਜੀ। ਜੀ।
ਮੈਂ ਕਹਿੰਦੀ ਹਾਂਜੀ, ਮਿਹਰ ਤਾਂ ਸਾਰੀ ਉਹਨਾਂ ਦੀ, ਉਹਨਾਂ ਦੇ ਸ਼ੁਕਰਾਨੇ ਨਾਲ ਹੀ ਤੁਹਾਡੇ ਕੋਲ ਤੱਕ ਅਸੀਂ ਪਹੁੰਚਦੇ ਹਾਂ। ਤੇ ਹਜੇ ਤੁਹਾਡੀ ਗੱਲ ਚੱਲ ਹੀ ਰਹੀ ਸੀ ਕਿ ਉਹਨੇ ਚਿਰ ਨੂੰ ਤੁਸੀਂ ਉਹਨਾਂ ਦੇ ਬਿਲਕੁਲ ਕੋਲ ਆਣ ਕੇ ਬੈਠ ਗਏ।
ਜੀ। ਜੀ।
ਤੇ ਤੇ ਤੁਹਾਡੇ ਵਿੱਚੋਂ ਵੀ ਜਿੱਦਾਂ ਤੁਹਾਡੇ ਵੀ ਜਿੱਦਾਂ ਕਹਿੰਦੇ ਹੁੰਦੇ ਨਾ ਔਰਾ ਹੁੰਦਾ ਵਾ, ਕਿ ਤੁਹਾਡਾ ਔਰਾ ਵੀ ਬਹੁਤ ਵਾਈਟ ਸੀਗਾ। ਤੇ ਵਾਹਿਗੁਰੂ ਜੀ ਫਿਰ ਤੁਹਾਡੇ ਨਾਲ ਗੱਲਾਂ ਕਰਨ ਲੱਗ ਪਏ।
ਜੀ। ਜੀ।
ਤੇ ਫਿਰ ਬਸ ਅ- ਫਿਰ ਇੱਕਦਮ ਇੱਕਦਮ ਮੇਰੀ ਅੱਖ ਖੁੱਲ ਗਈ।
ਜੀ।
ਫਿਰ ਇੱਕਦਮ, ਚੱਲ ਮੈਨੂੰ ਪਤਾ ਮੈਂ ਨਹੀਂ ਸੁੱਤੀ ਸੀ, ਮੈਂ ਜਾਗਦੀ ਸੀ, ਮੈਨੂੰ ਪੂਰੀ ਸੁਰਤ ਸੀਗੀ, ਪਰ ਮੇਰਾ ਸਰੀਰ ਨਹੀਂ ਸੀ ਮੂਵ ਹੋ ਰਿਹਾ, ਪਰ ਮੇਰੀਆਂ ਅੱਖਾਂ ਖੁੱਲ ਗਈਆਂ।
ਜੀ। ਜੀ, ਜੀ, ਜੀ।
ਹਾਂਜੀ।
ਮਹਾਰਾਜ ਦੀ ਮਿਹਰ ਆ, ਅ ਸਾਡੀ ਇੰਨੀ ਹੈਸੀਅਤ ਤਾਂ ਹੈ ਨਹੀਂ, ਤੁਹਾਨੂੰ ਮਹਾਰਾਜ ਨੇ ਵੈ- ਦਿਖਾਤਾ। ਚਲੋ ਬਸ ਵੈਸੇ ਰਿਐਲਿਟੀ ਇਹ ਹੈ ਵੀ ਅਸੀਂ ਅ, ਉਹਨਾਂ ਦੇ ਚਰਨਾਂ ਨਾਲ ਉੱਡਦੀ ਜਿਹੜੀ ਧੂੜ ਆ, ਅਗਰ ਉਹਦੀ ਧੂੜ ਵੀ ਬਣ ਜਾਈਏ ਨਾ, ਆਹ ਸੰਗਤ ਦੇ ਪਿਆਰਿਆਂ ਦੀ ਧੂੜ, ਇਹ ਸਾਡਾ ਸੁਪਨਾ ਆ, ਹਨਾ। ਤੇ ਬਟ ਗੁਰੂ ਸਾਹਿਬ ਮਿਹਰ ਕਰਨ, ਤਾਂ- ਪਰ ਤੁਹਾ- ਤੁਹਾਨੂੰ ਵਾਹਿਗੁਰੂ ਜੀ ਨੇ ਸੁੰਦਰ ਅਵਸਥਾ ਬਖਸ਼ੀ ਹੈ, ਉਹਨਾਂ ਦਾ ਸ਼ੁਕਰਾਨਾ ਕਰਿਆ ਕਰੋ, ਧੰਨਵਾਦ ਚਾਹੋ, ਪਿਆਰ ਨਾਲ ਭਰ ਜਾਓ, ਡੋਲਣ ਲੱਗ ਜਾਓ।
ਹਾਂਜੀ। ਹਾਂਜੀ।
ਜੋ ਬੋਲ ਰਿਹਾ ਹੈ ਬੜਾ ਪਿਆਰਾ ਆ, ਮਹਾਰਾਜ ਇਹਦੇ ਤੇ ਵੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਬਖਸ਼ਣ, ਗੁਰੂ ਸਾਹਿਬ ਜੀ ਦੀ ਰਹਿਮਤ ਹੋਵੇ।
ਹਾਂਜੀ।
ਤੇ ਇਹਨਾਂ ਨੂੰ ਬੱਚਿਆਂ ਨੂੰ ਵੀ ਕਰਵਾਇਆ ਕਰੋ ਮੈਡੀਟੇਸ਼ਨ, ਬੱਚਿਆਂ ਵਾਲੀ।
ਹਾਂਜੀ। ਹਾਂਜੀ, ਇਹਨਾਂ ਨੂੰ ਮੈਂ ਟਰਾਈ ਕਰਦੀ ਹਾਂ, ਪਰ ਮਿਕਸ ਜਿਹਾ ਹੋ ਜਾਂਦਾ।
ਨਹੀਂ, ਕੋਈ ਨਹੀਂ, ਕੋਈ ਨਹੀਂ, it's okay. ਤੁਸੀਂ ਬੱਚਿਆਂ ਕੋਲੇ ਜ਼ਰੂਰੀ ਨਹੀਂ ਉਹਨਾਂ ਨੂੰ ਲਟਾਉਣ ਦੀ, ਉਹਨਾਂ ਦੇ ਕੋਲ ਲਗਾ ਕੇ ਰੱਖ ਦਿਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਨੂੰ ਕੁ- ਕੁਛ ਵੀ ਕਰਦਾ ਉਹਨੂੰ ਕਰਨ ਦੇ, ਕੁਛ ਨਹੀਂ ਹੁੰਦਾ, ਆਨੰਦ ਆ, ਉਹ ਵੀ ਭਾਣਾ ਹੈ।
ਹਾਂਜੀ।
ਉਹਦੇ ਕੋਲ ਲਗਾ ਕੇ ਰੱਖ ਦਿਓ, ਚਾਹੇ ਉਹ ਪ੍ਰਸ਼ਾਦਾ ਛਕੇ, ਚਾਹੇ ਉਹ ਸੌਣ ਲੱਗਦਾ ਤਾਂ ਕੋਲ, ਮੱਧਮ ਆਵਾਜ਼ ਵਿੱਚ ਵੱਡੇ ਵੱਡੇ ਸਪੀਕਰਾਂ ਤੇ ਲਾ ਸਕਦੇ ਹੋ, ਠੀਕ ਹੈ,
ਹਾਂਜੀ। ਹਾਂਜੀ। ਹਾਂਜੀ।
ਐਲ ਈ ਡੀ ਤੇ ਲਗਾ ਸਕਦੇ ਹੋ।
ਹਾਂਜੀ, ਠੀਕ ਆ ਜੀ।
ਜੀ, ਬਹੁਤ ਸ਼ੁਕਰੀਆ, ਧੰਨਵਾਦ ਜੀ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰਾਨਾ, ਬਹੁਤ ਧੰਨਵਾਦ।
ਹਾਂਜੀ, ਚੁੱਪ ਚੁੱਪ ਚੁੱਪ।
ਹਾਂਜੀ, ਸ- ਸੰਗਤ ਨੂੰ ਹੋਰ ਬੇਨਤੀ ਹੈ।
ਹਾਂਜੀ ਵੀਰ ਜੀ, ਵਾਹਿ ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਕਮਲਜੀਤ ਕੌਰ ਜੀ।
ਵੀਰ ਜੀ, ਮੇਰੇ ਦੋ ਦਿਨ ਲੇਟ ਹੁੰਦੀ, ਮੇਰੇ ਦੋ ਦਿਨ ਮੈਡੀਟੇਸ਼ਨ ਨਹੀਂ ਸੁਣ ਸਕਦੀ। ਅੱਜ ਵੀ ਲੇਟ ਤੇ ਹੁਣ ਮੇਰਾ ਜੀ ਕਿਤੇ ਮੰਗਾਏ ਜਾ ਕੇ ਵੀਰ ਜੀ ਨੇ ਚੱਲ ਫਤਿਹ ਬੁਲਾਉਂਦੇ ਹਾਂ।
ਜੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਪ ਜੀ ਮਹਾਰਾਜ ਮਿਹਰ ਕਰਨਗੇ, ਦਾਤਾਰ ਸਤਿਗੁਰੂ ਜੀ। ਆਪ ਜੀ ਜਿਹੜੀ ਰਿਕਾਰਡਿੰਗ ਹੁੰਦੀ ਹੈ ਉਹ ਲੈ ਲਿਆ ਕਰੋ, ਕੋਈ ਨਹੀਂ, ਘਰੇ ਜਾ ਕੇ ਫਿਰ ਸੁਣ ਲਿਆ ਕਰੋ ਜਦੋਂ ਸਮਾਂ ਮਿਲੇ, ਠੀਕ ਹੈ?
ਹਾਂ ਆ ਠੀਕ ਹੈ ਜੀ। ਤੁਸੀਂ ਨਹੀਂ ਤਾਂ ਨਾ WhatsApp ਤੇ ਪਾ ਦਿਆ ਕਰੋ ਮੈਨੂੰ ਮੈਨੂੰ ਜਾ ਕੇ ਮੈਂ ਲੱਭਦੀ ਹੁੰਦੀ ਹੈ ਨਾ।
ਆਪ ਜੀ ਰਵਿੰਦਰ ਭੈਣ ਤੋਂ ਲੈ ਲਿਓ, ਉਹਨਾਂ ਦੇ ਕੋਲ ਰਿਕਾਰਡਿੰਗਸ ਹੁੰਦੀਆਂ ਨੇ। ਕਾਰਨ ਇਹ ਹੈ ਸਾਨੂੰ ਤਾਂ ਭੁੱਲ ਜਾਂਦੇ ਹਾਂ ਅਸੀਂ ਕਿਹੜੀ ਮੈਡੀਟੇਸ਼ਨ ਕਰਾਈ।
ਮੈਂ ਇਹਨਾਂ ਦਾ ਨੰਬਰ ਕਿਸੇ ਕੋਲ ਹਾਲੇ ਮੈਨੂੰ ਵਾਰ ਉਹਨਾਂ ਨੇ ਕੰਟੈਕਟ ਨਹੀਂ ਕੀਤਾ ਹੈ ਨਾ।
ਤੁਸੀਂ ਕਰ ਲਿਓ।
ਹਾਂਜੀ ਵਾਹਿਗੁਰੂ ਜੀ, ਭੇਜ ਦਾਂਗੇ, ਮੈਂ ਕਰ ਲਿਆ ਆਪ ਜੀ ਨੂੰ ਐਡ।
ਸੱਤ ਹੈ ਸੱਤ ਹੈ।
ਚਲੋ ਠੀਕ ਹੈ ਭੈਣ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਹੋਰ ਗੁਰਮੁਖ ਆਉਣਾ ਚਾਹੁੰਦੇ ਹੋ ਤੇ ਆ ਸਕਦੇ ਹੋ, ਨਹੀਂ ਫਿਰ ਆਪਾਂ ਸਮਾਪਤੀ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭੈਣ ਜੀ।
ਮੈਂ ਜਗਜੀਤ ਕੌਰ ਬੋਲ ਰਹੀ ਹਾਂ। ਮੈਂ ਆਪ ਜੀ ਨੂੰ ਫਤਿਹ ਬੁਲਾਉਣੀ ਸੀ। ਬਾਕੀ ਆਨੰਦ ਵਿੱਚ ਹੈ, ਬਹੁਤ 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 ਹੀ ਮੌਜ ਹੈ। ਮੇਰਾ ਤੇ ਜੀਵਨ ਹੀ ਬੜਾ ਸੁਖਦ ਹੋ ਗਿਆ ਵੀਰ ਜੀ, ਬਹੁਤ ਹੀ ਆਨੰਦ ਹੈ।
ਬਹੁਤ
ਬਸ ਬਹੁਤ ਆਨੰਦ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰਾਨਾ ਪਿਆਰੇ, ਬਹੁਤ ਧੰਨਵਾਦ। ਹਾਂਜੀ ਰਵਿੰਦਰ ਸਿੰਘ ਜੀ ਬਾਪੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਬਹੁਤ ਸ਼ੁਕਰਾਨਾ।
ਕੱਲ੍ਹ ਤਾਂ ਵਾਹਿਗੁਰੂ ਜੀ ਥੱਕ ਗਏ ਬਹੁਤ, ਆਉਂਦੇ ਸਾਰੀ ਬਸ ਪੈ ਗਏ ਅਸੀਂ ਤਾਂ। ਥਕਾਵਟ ਬਹੁਤ ਹੋ ਗਈ ਕੱਲ।
ਸੱਤ ਹੈ ਜੀ।
ਕੱਲ ਕਲਾਸ ਵੀ ਨਹੀਂ ਲੱਗੀ ਫਿਰ ਮੈਡੀਟੇਸ਼ਨ ਨਹੀਂ ਹੋਇਆ।
ਜੀ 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 ਜੀ
ਹਾਂ, ਚਾਰ ਘੰਟੇ ਤੇ ਬਹੁਤ ਆਉਂਦੇ ਸਾਰੀ ਬਸ ਉੱਠੇ ਨਹੀਂ ਗਿਆ, ਬਸ ਇੰਨੀ ਥਕਾਵਟ ਹੋ ਗਈ ਫਿਰ।
ਜੀ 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 ਜੀ। ਅੱਛਾ, ਅੱਜ ਠੀਕ ਹੋ?
ਹਾਂ, ਬਾਕੀ ਬਸ। ਹਾਂ ਹਾਂਜੀ, ਠੀਕ ਹੈ ਜੀ ਅੱਜ। ਬਾਹਰ ਚੜ੍ਹਦੀ ਕਲਾ ਦੀ ਕਿਰਪਾ ਤੁਹਾਡੀ ਵਾਹਿਗੁਰੂ ਜੀ।
ਜੀ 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 ਜੀ।
ਹਾਂਜੀ, ਬਸ ਕਿਰਪਾ ਬਣਾ ਕੇ ਰੱਖਿਓ ਵਾਹਿਗੁਰੂ ਜੀ।
ਮਹਾਰਾਜ ਕਰਨਗੇ ਕਿਰਪਾ। ਕੱਲ ਆਪ ਜੀ ਨੂੰ ਠੀਕ ਲੱਗਿਆ, ਆਨੰਦ ਆਇਆ?
ਬਸ ਐਨ ਚੜ੍ਹਦੀ ਕਲਾ ਜੀ, ਬਸ ਕਹਿ ਨਹੀਂ ਜਾਂਦਾ ਕੁਛ ਵੀ, ਬਸ ਪੂਰਾ ਆਨੰਦ ਆ ਗਿਆ ਸੀ ਜੀ।
ਜੀ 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 ਜੀ
ਜਦੋਂ ਮੈਡੀਟੇਸ਼ਨ ਕਰਾਇਆ ਸੀ ਉਹਦੇ 'ਚ ਤਾਂ ਬਹੁਤ ਹੀ ਆਨੰਦ ਆਇਆ ਸੀ।
ਜੀ ਜੀ ਜੀ
ਉਹਦੇ 'ਚ ਤਾਂ ਬਸ ਫਿਰ ਜਿੱਦਾਂ ਕਹਿੰਦੇ ਨਾ ਕਿ ਕਿਸੇ ਨੇ ਕੀਲ ਕੇ ਬਿਠਾ ਛੜਿਆ ਵਾਹਿਗੁਰੂ ਨੇ, ਬਸ ਉੱਥੇ ਰਾਗ ਤੇ ਸਭ ਕੁਛ ਜਿੱਦਾਂ ਤੁਸੀਂ ਕਹਿ ਰਹੇ ਸੀ ਉਦਾਂ ਹੀ ਵਾਹਿਗੁਰੂ ਜੀ ਦਿਖਾ ਰਹੇ ਸੀ ਵਾਹਿਗੁਰੂ ਜੀ।
ਜੀ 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 ਜੀ। ਮਹਾਰਾਜ ਕਿਰਪਾ ਕਰਨਗੇ ਸੱਚੇ ਪਾਤਸ਼ਾਹ।
ਬਸ ਕਿਰਪਾ। ਹਾਂ, ਅਰਦਾਸ ਬੇਨਤੀ ਕਰਿਓ। ਚੰਗਾ ਜੀ, ਵਾਹਿਗੁਰੂ ਖਾਲਸਾ,
ਬਹੁਤ ਸ਼ੁਕਰ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਅਹ ਗੁਰਮੁਖਾਂ ਨੂੰ ਬੇਨਤੀ ਹੈ, ਅਗਰ ਕੋਈ ਹੋਰ ਆਉਣਾ ਚਾਹੁੰਦਾ ਤੇ ਆ ਸਕਦੇ ਹੋ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭੈਣ ਜੀਓ।
ਹਾਂਜੀ ਵੀਰ ਜੀ, ਜਿਵੇਂ ਮੈਡੀਟੇਸ਼ਨ ਕਰਦੇ ਤੁਸੀਂ ਹੁਣ ਕਰਾਉਂਦੇ ਸੀ, ਕੁਛ ਚਿਰ ਤਾਂ ਮੰਨ ਲਓ ਸੁਣਦੇ ਰਹੇ ਸੁਣਦੇ ਰਹੇ ਤੇ ਫਿਰ ਪਤਾ ਨਹੀਂ ਚੱਲਿਆ ਵੀ ਨੀਂਦ ਆ ਗਈ, ਕਿੱਥੇ ਚਲੇ ਗਏ।
ਹੂੰ
ਜਦੋਂ ਲਾਸਟ ਵਿੱਚ ਤੁਸੀਂ ਕਹਿੰਦੇ ਕਿ ਆਪਾਂ ਅਰਦਾਸ ਕਰੀਏ, ਉਦੋਂ ਮੰਨ ਲਓ ਸੁਰਤ ਜੀ ਆਈ ਤਾਂ ਵਿੱਚੋਂ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਤੇ ਕਿੱਥੇ ਨਹੀਂ।
ਜੀ ਜੀ ਜੀ।
ਮਹਾਰਾਜ ਇੱਕ ਗੱਲ ਕਹਿੰਦੇ ਆ, ਜਦੋਂ ਤਾਂ ਚੜ੍ਹਨਾ ਆ ਸਮਾਧੀ ਦੇ ਵਿੱਚ ਤਾਂ ਬਹੁਤ ਵਾਰੀ ਨੀਂਦ ਘੇਰੂਗੀ, ਘੇਰਦੀ ਹੈ, ਘੇਰ ਲੈਂਦੇ ਹੋ ਔਰ ਸ਼ੁਕਰਾਨਾ ਕਰੋ, ਕੋਈ ਗੱਲ ਨਹੀਂ, ਕੋਈ ਕਾਹਲੀ ਨਹੀਂ ਕਰਨੀ। ਇਸ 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 ਕਾਰਜ ਦੇ ਵਿੱਚ ਕੋਈ ਕਾਹਲੀ ਨਹੀਂ ਕਰ ਸਕਦੇ ਸੀ।
ਠੀਕ ਹੈ ਵੀਰ ਜੀ, ਸ਼ੁਕਰਾਨਾ, ਕਿਰਪਾ ਕਰੋ
ਹਾਂ। ਕਈ ਵਾਰੀ ਕੀ ਹੁੰਦਾ ਵੀ ਜਦੋਂ ਸਰੀਰ ਮਨ ਨੂੰ ਮਨ ਤੋਂ ਅਲੱਗ ਹੁੰਦਾ ਆ, ਅ, ਜਦੋਂ ਮਨ ਸ਼ਾਂਤੀ 'ਚ ਜਾਂਦਾ ਤਾਂ ਨੀਂਦ ਆ ਜਾਂਦੀ।
ਸਾਡੇ।
ਗੁਰੂ ਅਰਜਨ ਦੇਵ ਜੀ ਇਹਨੂੰ ਕਹਿੰਦੇ ਆ, ਨੀਂਦ ਪਈ ਸੁਖ ਸਹਿਜ ਘਰ ਆਇਆ। ਸਹਿਜ ਆਇਆ, ਨੀਂਦ ਆ ਗਈ। ਪਰ ਇਹ ਨੀਂਦ ਕਿੰਨਾ ਕੁ ਚਿਰ ਆਏਗੀ? ਉਹਨਾਂ ਚਿਰ ਆਏਗੀ ਜਦੋਂ ਅਗਲੀ ਸਟੇਜ 'ਚ ਮਨ ਨਹੀਂ ਜਾਂਦਾ। ਪਰ ਜੇ ਅਗਲੀ ਸਟੇਜ ਨੂੰ ਸੋਚ ਕੇ ਨੈਗੇਟਿਵ ਨਾ ਹੋ ਜਾਓ ਵੀ ਮੈਂ ਇੱਥੇ ਕਿਤੇ ਗਲਤ ਥਾਂ ਤੇ ਖੜ੍ਹਿਆ। ਤੁਸੀਂ ਇਹ ਸਮਝ ਲਓ, ਪਹਿਲੀ ਕਲਾਸ ਚੋਂ
ਪਤਾ ਮੈਂ ਗੱਲ ਕਰਨੀ।
ਪਹਿਲੀ ਕਲਾਸ 'ਚ ਜਦੋਂ ਅਸੀਂ ਤੀਜੀ ਕਲਾਸ, ਸਾਡਾ ਬੱਚਾ ਤੀਜੀ ਕਲਾਸ 'ਚ ਜਾ ਵੜਿਆ ਮੰਨ ਲਓ, ਹੁਣ ਉਹ ਤੀਜੀ ਛੱਡੂਗਾ ਤਾਂ ਚੌਥੀ 'ਚ ਜਾਊਗਾ। ਇਹ ਸੱਚ ਹੈ, ਚੌਥੀ 'ਚ ਉਦੋਂ ਜਾਊਗਾ ਜਦੋਂ ਤੀਜੀ ਛੱਡੂਗਾ।
ਹਾਂਜੀ।
ਪਰ ਇਹਦਾ ਮਤਲਬ ਇਹ ਨਹੀਂ ਵੀ ਤੀਜੀ ਕਲਾਸ ਮਾੜੀ ਹੈ, ਇਹਦਾ ਮਤਲਬ ਇਹ ਨਹੀਂ ਸਿੱਧਾ ਹੀ ਛੱਡ ਕੇ ਜਾਵੇ ਜਾਂ ਕਾਹਲ ਕਰਨ ਲੱਗ ਜਾਵੇ ਮੈਨੂੰ ਛੇਤੀ ਚੌਥੀ 'ਚ ਕਰ ਦਿਓ। ਉਹਨੂੰ ਪਾਸ ਕਰਨ ਦਿਓ, ਉਹਦਾ ਇੱਕ ਪ੍ਰੋਸੈਸ ਆ, ਹਨਾ। ਜਦੋਂ ਉਹ ਯੋਗ ਹੋ ਗਿਆ ਚੌਥੀ ਦੇ, ਉਦੋਂ ਚੌਥੀ 'ਚ ਬਹਿ ਜਾਊਗਾ। ਇਸ ਤਰ੍ਹਾਂ ਦੇ ਨਾਲ ਜਿਹੜੀ ਸਟੇਜ ਉੱਤੇ ਅਸੀਂ ਹੈ ਨਾ, ਜਿੱਥੇ ਨੀਂਦ ਆ ਰਹੀ ਹੈ, ਹਜ਼ੂਰ ਪੰਚਮ ਪਾਤਸ਼ਾਹ ਬਿਆਨ ਕਰਦੇ ਆ, ਕਹਿੰਦੇ ਸਹਿਜੇ ਜਾਗਣ ਸਹਿਜੇ ਸੋਏ। ਜੇ ਸਹਿਜ 'ਚ ਤੁਹਾਨੂੰ ਜਾਗਰਤੀ ਬਣਦੀ ਹੈ ਤਾਂ ਸਹਿਜ 'ਚ ਨੀਂਦ ਵੀ ਆਊਗੀ, ਨੀਂਦ ਵੀ ਤੁਹਾਨੂੰ ਸਹਿਜ 'ਚ ਆਊਗੀ, ਜਾਗਰਤੀ ਵੀ ਸਹਿਜ 'ਚ ਬਣੂਗੀ। ਔਰ ਇੱਥੇ ਗੁਰੂ ਜੀ ਨੇ ਦੂਜੀ ਗੱਲ ਦਾ ਵੀ ਜਵਾਬ ਦਿੱਤਾ ਵੀ ਸਹਿਜ 'ਚ ਸੁਰਤੀ ਕਦੋਂ ਟਿਕਾਈਏ? ਜਾਗਣ ਵੇਲੇ ਟਿਕਾ ਲਓ, ਫਿਰ ਸੌਂ ਕੇ ਜਦੋਂ ਉੱਠਦੇ ਆ ਉਦੋਂ ਟਿਕਾ ਲਓ। ਸਹਿਜੇ ਹੋਤਾ ਜਾਏ ਸੋ ਹੋਏ। ਵਾਹਿਗੁਰੂ ਦੀ ਰਜ਼ਾ ਸਮਝ ਕੇ ਸੁਰਤੀ ਜਦੋਂ ਟਿਕਾ ਰਹੇ ਆ ਤਾਂ ਕੁਛ ਵੀ ਹੁੰਦਾ ਹੈ। ਅਗਰ ਚਿੱਤ ਇਕਾਗਰ ਹੁੰਦਾ ਹੈ, ਠਹਿਰਾਓ ਬਹੁਤਾ ਬੰਦ ਬਣ ਜਾਣ ਦੇ, ਮਹਾਰਾਜ ਕਹਿੰਦੇ ਸਭ ਪ੍ਰਵਾਨ ਹੈ। ਫਿਰ ਕਹਿੰਦੇ ਸਹਿਜ ਬੈਰਾਗ ਸਹਿਜੇ ਹੱਸਣਾ। ਅਗਰ ਸਹਿਜ ਵਿੱਚ ਬੈਰਾਗ ਵੀ ਆਉਂਦਾ, ਗੁਰੂ ਜੀ ਨੂੰ ਪਤਾ ਸੀ ਆਏਗਾ, ਮਹਾਰਾਜ ਨੂੰ ਪਤਾ ਆ ਕਿ ਅਸੀਂ ਕਹਾਂਗੇ ਵੀ ਜੀ ਸਾਡਾ ਰੋਣਾ ਨਿਕਲ ਜਾਂਦਾ ਸੀ, ਕੀ ਕਰੀਏ। ਗੁਰੂ ਜੀ ਕਹਿੰਦੇ ਕੋਈ ਗੱਲ ਨਹੀਂ। ਹਾਂ, ਕਈ ਵਾਰੀ ਮਹਾਰਾਜ ਕਹਿੰਦੇ ਹਾਸਾ ਵੀ ਨਿਕਲੇਗਾ। ਫਿਰ ਕਈ ਕਈ ਵਾਰੀ ਕੀ ਹੋਏਗਾ, ਸਹਿਜ ਸਹਿਜੇ ਚੁੱਪ, ਤੁਸੀਂ ਬਿਲਕੁਲ ਸ਼ਾਂਤ ਹੋ ਜਾਓਗੇ, ਚੁੱਪ ਪ੍ਰੀਤ ਹੋ ਜਾਏਗੀ, ਠਹਿਰਾਓ ਚ ਆ ਜਾਓਗੇ, ਬੋਲਣ ਨੂੰ ਜੀ ਨਹੀਂ ਕਰਨਾ। ਸਹਿਜੇ ਹੀ ਜਪਣਾ ਕਈ ਵਾਰੀ ਐਂ ਲੱਗੂਗਾ ਵੀ ਨਹੀਂ, ਵਾਹਿਗੁਰੂ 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 ਕਰੀ ਜਾਈਏ। ਮਹਾਰਾਜ ਕਹਿੰਦੇ ਸਾਰਾ ਕੁਝ ਹੋਏਗਾ, ਸਟੇਜਸ ਨਹੀਂ, ਪ੍ਰੋਸੈਸ ਆ, ਉਹਨੇ ਅੱਗੇ ਲੰਘਾਉਣਾ ਸਾਨੂੰ, ਦੇਣਾ ਆ। ਪਰ ਇਹਦੇ ਨਾਲ ਚਿੱਤ ਦੀਆਂ ਅਵਸਥਾ ਬਹੁਤ ਬਦਲਦੀਆਂ ਨੇ, ਗੁਰਮੁਖਾਂ ਦੀ ਸੋਚ ਬਦਲ ਜਾਂਦੀ ਹੈ, ਜ਼ਿੰਦਗੀ ਬਦਲ ਜਾਂਦੀ ਹੈ, ਘਰ-ਬਾਰ ਬਦਲ ਜਾਂਦਾ, ਐਂ ਲੱਗਦਾ ਸਭ ਕੁਝ ਹੀ ਬਦਲ ਗਿਆ ਹੁੰਦਾ, ਰੰਗ ਹੀ ਨਵੇਂ ਲੱਗ ਗਏ। ਇਹ ਮਿਹਰ ਹੈ ਮਾਲਕ ਦੀ। ਜਦੋਂ ਸਹਿਜ ਆਉਂਦਾ ਤੇ ਰੂਪਾਂਤਰਨ ਸ਼ੁਰੂ ਹੋ ਜਾਂਦਾ। ਮਹਾਰਾਜ ਮਿਹਰ ਕਰਨਗੇ। ਬਸ ਗੁਰੂ ਅੱਗੇ ਸ਼ੁਕਰਾਨੇ ਦੀਆਂ ਪੰਜ ਵਾਰੀ ਅਰਦਾਸਾਂ ਜ਼ਰੂਰ ਕਰੋ, ਮਹਾਰਾਜ ਆਪੇ ਬੰਨੇ ਲਾ ਲੈਣਗੇ। ਠੀਕ ਹੈ।
ਤੁਸੀਂ ਵੀ ਵੀਰ ਜੀ ਅਰਦਾਸ ਕਰਿਆ ਜੇ ਸਾਡੇ ਵਾਸਤੇ।
ਅਸੀਂ ਅਰਦਾਸ ਕਰਾਂਗੇ, ਤੁਹਾਨੂੰ ਇੱਕ ਭੇਟਾ ਦੇਣੀ ਪੈਣੀ ਹੈ, ਇੱਕੀ ਦਿਨ ਤੀਹ ਮਿੰਟ ਸਿਮਰਨ ਵਧਾਉਣਾ ਪੈਣਾ, ਠੀਕ ਹੈ?
ਹਾਂਜੀ।
ਤੁਸੀਂ ਨਾਂ ਲਿਖ ਕੇ ਭੇਜ ਦਿਓ, ਅਸੀਂ ਕਰ ਦਿਆਂਗੇ। ਧੰਨਵਾਦ।
ਸ਼ੁਕਰਾਨਾ।
ਧੰਨਵਾਦ ਜੀ, ਸ਼ੁਕਰਾਨਾ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਬਲਵਿੰਦਰ ਸਿੰਘ ਜੀ।
ਹਾਂਜੀ, ਵਾਹਿਗੁਰੂ ਖਾਲਸਾ, ਹੋਰ ਠੀਕ ਠਾਕ ਜੀ ਵੀਰ ਜੀ?
ਹਾਂਜੀ ਠੀਕ ਹੈ ਜੀ, ਚੜ੍ਹਦੀ ਕਲਾ।
ਆਨੰਦ ਬਹੁਤ ਹੈ, ਦੱਸਿਆ ਨਹੀਂ ਜਾ ਸਕਦਾ ਜੀ।
ਜੀ ਜੀ ਜੀ।
ਵਾਹਿਗੁਰੂ ਜਦੋਂ ਮੈਂ ਜਾਂਦਾ ਉੱਥੇ ਮਿਲਦਾ ਗੁਰੂ ਸਾਹਿਬ ਦੇ ਨਾਲ, ਜਦੋਂ ਗਲਵੱਕੜੀ ਪਾ ਕੇ ਤੇ ਮੈਨੂੰ ਤਾਂ ਪਤਾ ਨਹੀਂ ਲੱਗਦਾ ਮੁੜ ਕੇ, ਜਾਣੀ ਐਂ ਲੱਗੂਗਾ ਬਾਹਲਾ ਚਿਰ ਦਾ ਜੱਫੀ ਪਾ ਕੇ ਉਵੇਂ ਖੜਾ ਹੀ ਆ ਵੀ ਖੜਾ ਨਹੀਂ ਛੱਡਦਾ ਉਹਨਾਂ ਦਾ ਜੀ, ਪਤਾ ਭੁੱਲ ਹੀ ਜਾਂਦਾ ਜਾ ਕੇ।
ਜੀ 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 ਤੁਹਾਡੀ ਸੁਰਤ ਜਾ ਕੇ ਉਹਨਾਂ ਨਾਲ ਅਟੈਚ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਜੀ।
ਤੇ ਜਦੋਂ ਹੁਣ ਜਾਣੀ ਜਾਣ ਲੱਗੇ ਵੀ ਤੇ ਆਉਣ ਲੱਗੇ ਵੀ, ਜਦੋਂ ਹੁਣ ਮਿਲਣ ਲੱਗਦੇ ਆ ਤੇ ਉਦੋਂ ਜਾਣੀ ਜੱਫੀ ਪਾ ਕੇ ਜਾਣੀ ਖੜ੍ਹ ਗਏ ਤੇ ਮੁੜ ਕੇ ਪਤਾ ਹੀ ਨਹੀਂ ਲੱਗਦਾ ਵੀ ਮੈਂ ਕਦੋਂ ਕਦੋਂ ਦਾ ਖੜਾ ਉਹਨਾਂ ਨਾਲ ਜਾਣੀ ਉੱਥੇ।
ਅੱਛਾ। ਉਹਨਾਂ ਦੇ ਚਰਨਾਂ 'ਚ ਢਹਿ ਪਓ, ਉਹ ਉੱਥੇ ਹੀ ਗਹਿਰੀ ਸਮਾਧੀ 'ਚ ਚਲੇ ਜਾਓਗੇ।
ਹਾਂਜੀ ਹਾਂਜੀ।
ਭਾਲਣਾ ਪੈਣਾ ਤੁਹਾਨੂੰ ਆਪਣੇ ਆਪ ਨੂੰ ਮੁੜ ਕੇ, ਹਨਾ?
ਹਾਂਜੀ ਉਹੀ
ਉਹਨਾਂ ਦੇ ਉਹਨਾਂ ਦੇ ਵਿਛ ਜਾਓ ਉਹਨਾਂ ਦੇ।
ਹਾਂ, ਉਹੀ ਤਾਂ ਮੁੜ ਕੇ ਬਾਅਦ 'ਚ ਮੈਨੂੰ ਜਦ ਪਤਾ ਪਤਾ
ਹਾਂਜੀ।
ਜੇ ਬਾਅਦ 'ਚ ਪਤਾ ਲੱਗਦਾ ਮੈਨੂੰ ਤਾਂ ਐਂ ਲੱਗਦਾ ਵੀ ਮੈਂ ਜਾਣੀ ਮੁੜ ਕੇ ਵੀ ਉਹ ਤਾਂ ਉਹ ਵੀ ਉਵੇਂ ਚੁੰਬੜਿਆ ਬੈਠਾ ਜਾਣੀ ਜੱਫੀ ਪਾ ਕੇ ਵੀ ਜਾਣੀ ਖਹਿੜਾ ਨਹੀਂ ਛੱਡਿਆ ਗਾ ਉਹਨਾਂ ਦਾ।
ਜੀ ਜੀ ਜੀ।
ਹਾਂਜੀ, ਆਏ ਆਏ ਹੋ ਜਾਂਦਾ ਮੈਨੂੰ ਮੁੜ ਕੇ ਫਿਰ।
ਜੀ। ਮਹਾਰਾਜ ਬਹੁਤ ਰਹਿਮਤ ਕਰਨਗੇ, ਚੜ੍ਹਦੀ ਕਲਾ 'ਚ ਆਪ ਜੀ ਨੂੰ ਰੱਖਣ।
ਕਿਰਪਾ। ਹਾਂਜੀ, ਬਹੁਤ। ਤੇ ਇਸੇ ਤਰ੍ਹਾਂ ਹੀ ਮੁੜ ਕੇ ਜਾਣੀ ਹੁਣ ਇੱਕ ਘੰਟੇ
ਜੀ ਜੀ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ।
ਦਾ ਜਾਣੀ ਪਤਾ ਨਹੀਂ ਲੱਗਦਾ ਉੱਥੇ ਜੀ। ਹਾਂਜੀ।
ਜੀ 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 ਹਾਂਜੀ।
ਇੱਕ ਘੰਟੇ ਦਾ ਤਾਂ ਪਤਾ ਹੀ ਨਹੀਂ ਲੱਗਦਾ, ਐਂ ਲੱਗੂ ਜਿਵੇਂ ਪੰਜਾਂ ਕੁ ਮਿੰਟਾਂ ਦੀ ਮੈਡੀਟੇਸ਼ਨ ਹੁੰਦੀ ਜਾਣੀ ਜਿਵੇਂ।
ਜੀ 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 ਜੀ। ਬਸ ਬਸ ਸਮਾਂ ਜਿਹੜਾ ਉਹ ਗਵਾਚਣ ਲੱਗ ਗਿਆ ਤੁਹਾਡੇ ਲਈ।
ਹਾਂਜੀ
ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।
ਹਾਂਜੀ ਉਹੀ ਉਹ। ਹਾਂਜੀ।
ਵਾਹਿ ਖਾਲਸਾ ਵਾਹਿਗੁਰੂ ਜੀ ਫਤਿਹ
ਜੀ ਜੀ, ਬਹੁਤ ਸ਼ੁਕਰਾਨਾ।
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੁਰਿੰਦਰਪਾਲ ਸਿੰਘ ਜੀ।
ਹਾਂਜੀ, ਮੈਂ ਨਵਾਂ ਸ਼ਹਿਰ ਤੋਂ ਹੋ ਰਿਹਾ ਸੁੰਦਰਪਾਲ ਸਿੰਘ ਜੀ। ਹਾਂ, ਕਾਫੀ ਚਿਰ ਤੋਂ ਮੇਰੇ ਸਿੰਘਣੀ ਮੈਡੀਟੇਸ਼ਨ ਨਾਲ ਜੁੜੇ ਹੋਏ ਜੀ।
ਜੀ ਵਾਹਿਗੁਰੂ।
ਇਹ ਮੈਨੂੰ ਕਹਿੰਦੇ ਰਹਿੰਦੇ ਰੋਜ਼ ਤੂੰ ਵੀ ਕਰਿਆ ਕਰ, ਤੂੰ ਵੀ।
ਜੀ ਜੀ ਵਾਹਿਗੁਰੂ।
ਮੇਰਾ ਕੱਲ੍ਹ ਪਰਸੋਂ ਦਾ ਜੀ ਕੀਤਾ, ਬੜਾ ਆਨੰਦ ਆਇਆ, ਜੀ ਕਰਦਾ, ਪਰ ਮੇਰੀ ਯੋਗਤਾ ਹੈ ਨਹੀਂ ਜੀ ਤੁਹਾਡੀ ਸੰਗਤ ਵਿੱਚ ਯੋਗੀ।
ਜੀ ਜੀ।
ਮੈਂ ਆਪਣੇ ਆਪ ਨੂੰ ਇਸ ਲਾਇਕ ਨਹੀਂ ਸਮਝਦਾ ਜੀ।
ਜੀ ਜੀ।
ਬਹੁਤ ਤੁਹਾਡੀ ਸੰਗਤ ਦੀ ਅਵਸਥਾ ਉੱਚੀ ਹੈ ਜੀ, ਬੜੀ ਕਿਰਪਾ ਵੀਰ ਜੀ ਤੁਹਾਡੇ ਬੜੀ ਕਿਰਪਾ, ਤੁਹਾਡੀ ਸੰਗਤ ਤੇ ਬੜੀ ਕਿਰਪਾ।
ਨਹੀਂ ਨਹੀਂ ਵਾਹਿਗੁਰੂ। ਗੁਰੂ ਅਰ ਆਪ ਜੀ ਗੁਰੂ ਅਰਜਨ ਦੇਵ ਜੀ, ਬਹੁਤ ਬਹੁਤ ਸ਼ੁਕਰਾਨਾ। ਇਹ ਤਾਂ ਆਪ ਜੀ ਦੀ ਵਿਡੰਬਨਾ ਦੇ ਸ਼ਬਦ ਨੇ, ਬਹੁਤ ਉੱਚੇ ਬੋਲ ਰਹੇ ਹੋ ਆਪ ਜੀ, ਪਰ ਰਿਐਲਿਟੀ ਇਹ ਆ ਸਭ ਗੁਰੂ ਅਰਜਨ।
ਮੇਰੇ ਤੇ ਮੇਰੇ ਤੇ ਵੀ ਮੇਰੇ ਤੇ ਤਰਸ ਕਰੋ ਜੀ, ਮੈਂ ਵੀ ਮੈਂ ਵੀ ਜੁੜਿਆ ਰਵਾਂ ਤੁਹਾਡੀ ਸੰਗਤ ਨਾਲ, ਮੈਡੀਟੇਸ਼ਨ ਵਿੱਚ ਜੁੜਿਆ ਰਵਾਂ।
ਅਸੀਂ ਅਸੀਂ ਆਪ ਜੀ ਅਸੀਂ ਨਿਮਾਣੇ ਬਣ ਕੇ ਗੁਰੂ ਅਰਜਨ ਦੇਵ ਜੀ ਅੱਗੇ ਜੋਤੜੀ ਕਰਦੇ ਹਾਂ ਕਿ ਆਪ ਜੀ ਵੀ ਕਰੋ, ਹਨਾ, ਤੇ ਮਹਾਰਾਜ ਮਿਹਰ ਕਰਨਗੇ, ਉਹ ਉਹਨਾਂ ਨੇ ਤੁਹਾਨੂੰ ਜੋੜ ਲੈਣਾ ਆ, ਉਹਨਾਂ ਨੇ ਕਦੇ ਨਹੀਂ ਟੁੱਟਣ ਦੇਣਾ।
ਹਾਂਜੀ।
ਜਦੋਂ ਜਦੋਂ ਸਾਹਿਬ ਦਿਆਲ ਹੁੰਦੇ ਆ, ਫਿਰ ਆਨੰਦ ਹੀ ਆਨੰਦ ਬਖਸ਼ਦੇ ਆ ਵਾਹਿਗੁਰੂ ਜੀ।
ਹਾਂ। ਵੀਰ ਜੀ, ਇੱਕ ਕਸ਼ਟ ਦੀ ਗੱਲ ਤੁਹਾਡੇ ਨਾਲ ਸਾਂਝੀ ਕਰ ਲਵਾਂ? ਵਾਹਿਗੁਰੂ ਜੀ।
ਹਾਂਜੀ ਹਾਂਜੀ।
ਵੀਰ ਜੀ, ਮੇਰਾ ਨਾ ਜਿੱਦਾਂ ਮੈਨੂੰ ਪਤਾ ਵੀ ਨਾ ਸੀ ਕੋਈ ਸਕੈਨਿੰਗ ਕਰਾਈ, ਜਿੱਦਾਂ ਮੇਰੇ ਪੇਟ ਵਿੱਚ ਮਾਸ ਵਧਿਆ ਆ, ਉਹਦੀ ਮੈਨੂੰ ਸਰਜਰੀ ਕਰਨ ਵਾਸਤੇ ਕਿਹਾ ਡੀਐਮਸੀ, ਜਿੱਦਾਂ ਮੈਂ ਹਫ਼ਤਾ ਰਿਹਾ, ਹੁਣ ਫੇਰ ਜਾਣਾ ਆ ਸਰਜਰੀ ਕਰਨ ਵਾਸਤੇ ਬੁਲਾਉਣਾ ਮੈਨੂੰ।
ਜੀ ਜੀ। ਜੀ।
ਵਾਹਿਗੁਰੂ ਕਿਰਪਾ ਕਰਨ ਮੇਰਾ ਰੋਗ ਦੁੱਖ ਘੱਟ ਹੋ ਜਾਵੇ ਸਹੀ। ਵਾਹਿਗੁਰੂ।
ਜੀ, ਆਪ ਜੀ ਸਹਿਜ ਵਿੱਚ ਜਾਓ, ਫਿਰ ਦੇਖਿਓ ਸੰਗਤ ਵਿੱਚ ਸਹਿਜ ਜਾਣ ਨਾਲ, ਪ੍ਰੇਮ ਚ ਬਹਿਣ ਨਾਲ, ਸੁਰਤੀ ਨੂੰ ਟਿਕਾਉਣ ਨਾਲ ਐਨੇ ਰੋਗ ਠੀਕ ਹੋਏ ਜਿਹੜੇ ਅਨਐਕਸਪੈਕਟਡ ਸੀ, ਕੋਈ ਵੀਹ ਸਾਲ, ਕੋਈ ਤੀਹ ਸਾਲ ਪਹਿਲਾਂ।
ਅੱਛਾ ਜੀ। ਵਾ- ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮੇਰੀ ਯੋਗਤਾ ਹੈ ਨਹੀਂ, ਇਸ ਲਾਇਕ ਹੈ ਨਹੀਂ ਮੈਂ ਜੀ। ਵਾਹਿਗੁਰੂ ਵਾਹਿਗੁਰੂ
ਜੀ, ਇਹ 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 ਤੁਹਾਡਾ ਗੁਰੂ ਨਾਲ ਪ੍ਰੇਮ ਹੈ, ਹੈ ਨਾ?
ਵਾਹਿਗੁਰੂ
ਪਰ ਜਿਹੜਾ ਜਿਹੜਾ ਗੁਰਮੁਖ ਹੈ ਪ੍ਰੇਮ ਚ ਵਿਸ ਜਾਂਦਾ, ਉੱਤੇ ਮਹਾਰਾਜ ਬੜੀ ਦਇਆ ਕਰਦੇ ਆ, ਬਹੁਤ ਛੇਤੀ ਉਹ ਛੇਤੀ ਦਰਵਾਜ਼ਾ ਖੋਲ੍ਹਦੇ ਆ, ਤੁਹਾਨੂੰ ਜ਼ਰੂਰ ਗਲ ਨਾਲ ਲਾਉਣਗੇ, ਪੱਕਾ ਆ। ਆਪ ਜੀ ਜੁੜੋ। ਬਹੁਤ ਸ਼ੁਕਰਾਨਾ
ਵਾਹਿਗੁਰੂ ਵਾਹਿਗੁਰੂ। ਵੀਰ ਜੀ, ਮੇਰਾ ਮਨ ਖੁਸ਼ ਹੋ ਗਿਆ ਤੁਹਾਡੇ ਨਾਲ ਗੱਲ ਕਰਕੇ, ਆਨੰਦ ਆ।
ਜੀ। ਬਹੁਤ ਬਹੁਤ ਪਿਆਰਾ, ਬਹੁਤ ਧੰਨਵਾਦ
ਕਿਰਪਾ ਕਰ ਤੇ ਕਿਰਪਾ ਕਰਨ ਵਾਹਿਗੁਰੂ ਤੁਹਾਨੂੰ ਤੁਹਾਨੂੰ ਤੰਦਰੁਸਤੀ ਬਖਸ਼ਣ, ਸੰਗਤਾਂ ਨੂੰ ਏਦਾਂ ਹੀ ਤੁਸੀਂ।
ਜੀ।
ਵਾਹਿਗੁਰੂ ਫਤਿਹ, ਮਿਹਰ ਭਰਿਆ ਰੱਖਣ।
ਜੀ, ਬਹੁਤ ਸ਼ੁਕਰਾਨਾ ਪਿਆਰੇ, ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਹਾਂਜੀ ਵੀਰ ਜੀ, ਬਸ ਫਤਿਹ ਹੀ ਬੁਲਾਉਣੀ ਸੀ ਜੀ। ਵਾਹਿਗੁਰੂ, ਆਨੰਦ ਮਹਾਰਾਜ ਦੀ ਕਿਰਪਾ ਬਹੁਤ।
ਫਿਕਰਾਂ ਫਿਕਰ ਵਗੈਰਾ ਸਭ ਚੱਕੇ ਗਏ ਹਜ਼ੂਰ ਦੀਆਂ ਰਹਿਮਤਾਂ ਨੇ।
ਹਾਂਜੀ, ਬਹੁਤ ਬਹੁਤ ਬੇਟੇ ਦੇ ਬਹੁਤ ਫਰਕ ਆ ਜੀ।
ਬਸ ਮਹਾਰਾਜ, ਤੁਸੀਂ ਉਹਨਾਂ ਨੂੰ ਮੈਡੀਟੇਸ਼ਨ ਪਿੱਛੇ ਨਹੀਂ ਕਰਨਾ ਆਪਾਂ, ਮ- ਤੇ ਮੈਡੀਟੇਸ਼ਨ ਨਾਲ ਸਹਿਜ ਸੁਰਤੀ ਜੋੜਨ ਨਾਲ, ਗੁਰੂ ਦੇ ਗੁਣ ਸੁਣ ਕੇ, ਗੁਰੂ ਦੇ ਗੁਣ ਗਾਉਣ ਨਾਲ ਸਭ ਠੀਕ ਹੋ ਜਾਏਗਾ, ਠੀਕ ਹੈ? ਹੌਲੀ ਹੌਲੀ ਕਰਦੇ ਕਰਦੇ ਆਪੇ ਮਹਾਰਾਜ ਨੇ।
ਹਾਂਜੀ, ਮੈਡੀਟੇਸ਼ਨ ਰੋਜ਼, ਹਾਂਜੀ, ਹਰ ਵਕਤ ਚੱਲਦੀ ਰਹਿੰਦੀ ਉਹਦੇ ਕੋਲ ਮੈਡੀਟੇਸ਼ਨ ਜੀ।
ਜੀ, ਬਸ ਬਸ ਮਹਾਰਾਜ ਨੇ ਆਪੇ ਭਲਾ ਕਰ ਦੇਣਾ ਹੈ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਬਹੁਤ ਸ਼ੁਕਰਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਫਤਿਹ ਹੀ ਬੁਲਾਣੀ।
ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਗੋਵਿੰਦਰ ਕੌਰ ਜੀ। ਹਾਂਜੀ, ਭੈਣ ਵੀਰੇਂਦਰ ਕੌਰ,
ਹਾਂਜੀ ਹਾਂਜੀ।
ਤੁਹਾਡੀ ਆਵਾਜ਼ ਬਦਲੀ ਪਈ ਹੈ ਜੀ।
ਹਾਂ, ਆਵਾਜ਼ ਬਦਲੀ ਪਈ ਹੈ। ਵਾਹਿਗੁਰੂ।
ਹੁਣ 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 ਸਹੀ ਬੋਲੇ ਹੋ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਆਪ ਜੀ?
ਜੀ ਕੀ ਫਤਿਹ। ਹਾਂਜੀ, ਠੀਕ ਆ, ਕਾਫੀ ਬੈਟਰ ਆ ਪਹਿਲੇ ਨਾਲੋਂ।
ਚਲੋ, ਵਾਹਿਗੁਰੂ ਨੇ ਤੁਹਾਡਾ ਗਲਾ ਖਰਾਬ ਕਰਕੇ ਹੋਰ ਵਧੀਆ ਕਰ ਦਿੱਤਾ, ਦੇਖੋ ਆਵਾਜ਼ ਦੀ ਪਛਾਣ ਹੀ ਨਹੀਂ ਆਉਂਦੀ।
ਬਾਕੀ ਵਾਹਿਗੁਰੂ
ਇਹ ਰੂਪਾਂਤਰਨ ਜ਼ਰੂਰੀ ਸੀ, ਹਨਾ? ਤੋ
ਵਾਹਿਗੁਰੂ।
ਮੈਂ ਕਿਹਾ ਬਹੁਤ ਦਿਨ ਹੋ ਗਏ, ਫਤਿਹ ਨਹੀਂ।
ਗੁਰੂ ਜੀ ਕਿਰਪਾ ਕਰਨ।
ਆਪ ਜੀ ਦੀ ਆਵਾਜ਼ ਇੰਨੀ ਮਿੱਠੀ ਲੱਗ ਰਹੀ ਹੈ ਅੱਜ।
ਜੀ।
ਪ੍ਰੋਗਰਾਮ ਸੁਣਿਆ ਸੀ ਪੂਰਾ, ਬਹੁਤ ਵਧੀਆ ਹੋਇਆ ਆਪ ਜੀ ਦਾ।
ਬਹੁਤ ਸ਼ੁਕਰਾਨਾ, ਬਹੁਤ ਮਹਾਰਾਜ ਮਿਹਰ ਕਰਨ।
ਰਸੀਲਾ, ਬਹੁਤ ਹੀ ਰਸ,
ਜੀ ਜੀ।
ਬਹੁਤ ਅੱਛਾ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰਾਨਾ ਪਿਆਰੇ, ਬਹੁਤ ਧੰਨਵਾਦ। ਜਿਹੜੀ ਸੰਗਤ ਨੇ ਹੋਰ ਆਉਣਾ ਹੈ ਬੋਲ ਸਕਦੇ ਹੋ, ਗੁਰਮੁਖਾਂ ਨੂੰ ਬੇਨਤੀ ਹੈ। ਜਿਹੜੇ ਪਿਆਰੇ ਹੋਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਜੀ
ਅਹ ਵੀਰ ਜੀ, ਮੈਂ ਅੰਬਾਲਾ ਤੋਂ ਬੋਲ ਰਹੀ ਹਾਂ, ਜਸਬੀਰ।
ਜੀ ਭੈਣ ਜੀ।
ਅਹ ਵੀਰ ਜੀ, ਮੈਂ ਨਾ ਇੱਕ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਸੀਗਾ। ਮੈਂ ਸਹਿਜ ਵਿੱਚ ਜਦੋਂ ਤੁਹਾਡੀ ਮੈਡੀਟੇਸ਼ਨ ਨਾਲ ਜੁ- ਜੁੜੀ ਔਰ ਮੈਂ ਜਦੋਂ ਉਸ ਕੰਡੀਸ਼ਨ 'ਚ ਗਈ, ਵੈਸੇ ਤਾਂ ਸਟਾਰਟਿੰਗ 'ਚ ਮੈਨੂੰ ਨੀਂਦ ਹੀ ਆ ਰਹੀ ਸੀ ਕੁਝ ਦਿਨਾਂ ਤੇ, ਬਟ ਰੀਸੈਂਟਲੀ ਹੁਣੇ ਮੈਂ ਜੋ ਐਕਸਪੀਰੀਅੰਸ ਕੀਤਾ ਕਿ ਅਹ, ਮੈਂ ਸਹਿਜ 'ਚ ਜਿੱਦਾਂ ਜਾ ਰਹੀ ਹੂੰ ਮੈਡੀਟੇਸ਼ਨ 'ਚ ਔਰ ਉਹਦੇ 'ਚ ਬਾਬਾ ਜੀ ਦੀ ਬੀੜ ਦੇਖਦੀ ਹੂੰ ਔਰ ਪਿੱਛੇ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸਰੂਪ ਦੇਖਦੀ ਹੂੰ ਔਰ ਮਤਲਬ ਉਹ ਇੱਕਦਮ ਪਰਛਾਵੇਂ ਟਾਈਪ ਹੈ, ਬਟ ਰਿਐਲਿਟੀ 'ਚ ਨਹੀਂ ਨਜ਼ਰ ਆਉਂਦਾ, ਔਰ ਪਿੱਛੇ ਉਹਨਾਂ ਦੇ ਇੱਕ ਗੋਲਡਨ ਲਾਈਟ ਆ ਰਹੀ ਹੈ ਬਾਬਾ ਜੀ ਦੀ ਬੀੜ ਦੇ ਪਿੱਛੋਂ ਦੀ, ਔਰ ਉਹ ਮੈਨੂੰ ਇਸ ਤਰ੍ਹਾਂ ਜਿੱਦਾਂ ਮੈਂ ਸਹਿਜ ਦੇ ਵਿੱਚ ਲੱਗ ਰਿਹਾ ਕਿ ਇਹ ਸੁਪਨਾ ਹੈ, ਬਟ ਉਹ ਮੈਂ ਪੂਰਾ ਦਿਨ ਫੀਲ ਕਰਦੀ ਰਹੀ ਕਿ ਨਹੀਂ, ਇਹ ਮੇਰੇ ਨਾਲ ਹੋਇਆ ਹੈ।
ਜੀ ਜੀ। ਜੀ। ਜੀ ਜੀ। ਹਮ, ਜੀ ਜੀ ਜੀ।
ਔਰ ਮੈਂ ਇਹਦੇ ਲਈ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹ ਸਿਰਫ ਮੈਂ ਤੁਹਾਡੇ ਕਰਕੇ ਫੀਲ ਕਰ ਪਾਈ, ਅਗਰ ਤੁਸੀਂ ਮੇਰਾ ਹੱਥ ਫੜ ਕੇ ਨਾ ਲੈ ਕੇ ਜਾਂਦੇ।
ਜੀ, ਇਹ ਤਾਂ ਮਹਾਰਾਜ ਦੀ ਦਇਆ ਹੈ ਤੇ ਉਹਨਾਂ ਨੇ ਤੁਹਾਨੂੰ ਇਹ ਦਾਤ ਬਖਸ਼ਿਸ਼ ਕੀਤੀ ਹੈ। ਬਹੁਤ ਸੁੰਦਰ ਸਮਾਂ ਹੈ ਨਾ, ਸੋਹਣਾ, ਤੇ ਦਾਤਾ ਜੀ ਨੇ ਤੁਹਾਡੇ ਉੱਪਰ ਰਹਿਮ ਕਰਿਆ ਹੈ।
ਹਾਂਜੀ।
ਆਪ ਜੀ ਸਮਾਗਮ ਤੇ ਵੀ ਆਏ ਸੀ ਇਸ ਵਾਰ? ਨਹੀਂ, ਉਹ ਹੋਰ ਆਈ ਸੀ ਅੰਬਾਲੇ ਦੀ ਸੰਗਤ ਮੈਂ ਖਿਆਲ।
ਹਾਂ, ਨਹੀਂ, ਮੈਂ ਇਸ ਟਾਈਮ ਇਸ ਵਾਰ ਤਾਂ YouTube ਤੇ ਸੁਣਿਆ ਸੀਗਾ। ਹਾਂਜੀ।
ਠੀਕ ਹੈ, ਠੀਕ ਹੈ। ਬਸ ਆਪ ਸੱਤ ਹੈ, ਸੱਤ ਹੈ।
YouTube ਤੇ ਹੀ ਸੁਣਿਆ ਸੀਗਾ, ਲਾਈਵ ਸਟ੍ਰੀਮ ਦੇਖਿਆ ਸੀ। ਹਾਂਜੀ।
ਓਕੇ ਓਕੇ। ਸੰਗਤ ਆਪ ਜੀ ਮਹਾਰਾਜ ਦੀ ਕਰਦੇ ਰਹੋ ਕਥਾ, ਇੱਕ ਦੇ ਇੱਕ ਵਾਰੀ ਇੱਕ ਦਿਨ ਚ ਇੱਕ ਕਥਾ ਸੁਣ ਲਿਆ ਕਰੋ, ਦੋ ਵਾਰੀ ਮੈਡੀਟੇਸ਼ਨ ਕਰੋ। ਹੁਣ ਜਿਹੜੀ ਅਵਸਥਾ ਹੁੰਦੀ ਹੈ ਨਾ, ਜਦੋਂ ਅਸੀਂ ਉੱਪਰ ਚਲੇ ਜਾਂਦੇ ਹਾਂ, ਉੱਪਰ ਅਰਥਾਤ ਸੂਲੀ ਉੱਪਰ ਖੇਲਣਾ ਗਿਰੈ ਤਾਂ ਠੌਹਰ ਨਾਹੀ ਵਾਲੀ ਗੱਲ ਹੈ।
ਠੀਕ ਹੈ। ਹਾਂਜੀ। ਹਮ।
ਇਹ ਰਾਸਤਾ ਇਸ ਤਰ੍ਹਾਂ ਦਾ ਹੈ, ਇਹਦੇ ਤੇ ਓਨੀ ਸਜਗਤਾ ਚਾਹੀਦੀ ਹੁੰਦੀ ਹੈ ਜਿੰਨੇ ਅਸੀਂ ਉੱਤੇ ਚਲੇ ਜਾਂਦੇ।
ਹਾਂਜੀ।
ਅਸੀਂ ਕੋਈ ਸਾਡੇ ਵਿਹੜੇ 'ਚ ਫਿਰਦੇ ਹਾਂ ਤਾਂ ਅਸੀਂ ਅੱਖਾਂ ਬੰਦ ਕਰਕੇ ਵੀ ਤੁਰ ਸਕਦੇ ਹਾਂ, ਪਰ ਜਦੋਂ ਅਸੀਂ ਕੰਧ ਤੇ ਚੜ੍ਹ ਜਾਈਏ, ਮੰਨ ਲਓ ਕੰਧ ਤੇ ਤੁਰਨਾ ਪਏ, ਅਸੀਂ ਸੋਚ ਕੇ ਤੁਰਦੇ ਹਾਂ, ਹਨਾ।
ਬਿਲਕੁਲ।
ਜਿਵੇਂ ਅਸੀਂ ਆਪਦੇ ਰੂਮ 'ਚ ਤੁਰੇ ਫਿਰਦੇ ਹਾਂ, ਉਵੇਂ ਅਸੀਂ ਸੌ ਮੰਜ਼ਿਲ ਉੱਪਰ ਨਹੀਂ ਤੁਰ ਸਕਦੇ।
ਹਮ। ਹਮ।
ਸਾਨੂੰ ਧਿਆਨ ਰੱਖਣਾ ਪਏਗਾ ਕਿੱਧਰ ਜਾ ਰਹੇ ਹਾਂ ਨਾ।
ਬਿਲਕੁਲ।
ਬਿਲਕੁਲ, ਕਿਉਂਕਿ ਉੱਥੇ ਗਿਰਨ ਦੀ ਸੰਭਾਵਨਾ ਬਹੁਤ ਹੁੰਦੀ ਹੈ।
ਹੂੰ ਬਿਲਕੁਲ ਬਿਲਕੁਲ।
ਹਜ਼ੂਰ ਕਹਿੰਦੇ ਆ ਜਦੋਂ ਅਸੀਂ ਉੱਪਰ ਚਲੇ ਗਏ, ਮਤਲਬ ਕਿ ਸੁਰਤੀ ਤਾਂਹ ਚੜ੍ਹਨ ਲੱਗ ਗਈ, ਉਦੋਂ ਧਿਆਨ ਰੱਖੋ, ਅਰਥਾਤ ਕੀ ਹੈ, ਉਹ ਐਨਰਜੀ ਓਨੀ ਜ਼ਿਆਦਾ ਦਿਓ ਆਪਣੀ ਆਤਮਾ ਨੂੰ ਪਿਆਰ ਦੀ।
ਹਾਂਜੀ। ਹੂੰ।
ਕਿਸ ਤਰ੍ਹਾਂ? ਪੰਜ ਤੋਂ ਛੇ ਵਾਰ ਦਿਨ 'ਚ ਸ਼ੁਕਰਾਨਾ ਕਰੋ, ਦੋ ਵਾਰੀ ਸਹਿਜ 'ਚ ਜਾਓ, ਇੱਕ ਕਥਾ ਸੁਣ ਲਓ ਪਿਆਰ ਵਾਲੀ।
ਠੀਕ। ਹੂੰ,
ਇਹ ਸਹਿਜ 'ਚ ਤਾਂ ਜ- ਜਾਣ ਦਾ ਦੋ ਵਾਰੀ ਤਰੀਕੇ ਬਹੁਤ ਵਧੀਆ ਨੇ, ਉਹ 'ਚ ਟਾਈਮ ਤੇ ਐਫਰਟ ਨਹੀਂ ਬਾਹਲਾ ਲੱਗਦਾ। ਸੌਣ ਲੱਗੇ ਮੈਡੀਟੇਸ਼ਨ ਲਗਾ ਲਓ, ਇੱਕ ਤਾਂ ਤੁਸੀਂ ਹੁਣ ਕਰ ਹੀ ਰਹੇ ਹੋ, ਇੱਕ ਸੌਣ ਲੱਗੇ ਲਗਾ ਲਓ, ਦਿਨੇ ਸਮਾਂ ਮਿਲਦਾ ਤਾਂ।
ਹਾਂਜੀ। ਹਾਂਜੀ, ਇਹ ਤਾਂ ਮੇਰਾ ਰੂਟੀਨ 'ਚ ਹੋ ਗਿਆ ਕਿ ਹੂੰ
ਜੀ ਜੀ ਜੀ।
ਨਾਈਟ ਮੈਡੀਟੇਸ਼ਨ ਤਾਂ ਨਾ ਭਾਜੀ ਮੈਂ ਮਤਲਬ ਵੀਰ ਜੀ, ਮੈਂ ਨਾ ਬੱਚਿਆਂ ਨੂੰ ਵੀ ਕਹਿ ਤਾ ਕਿ ਤੁਸੀਂ ਦੋਨੋਂ ਵੀ ਸੁਣੋ, ਐਟਲੀਸਟ ਸਟਾਰਟਿੰਗ ਤਾਂ ਕਰੋ ਕਿ ਤੁਹਾਨੂੰ ਖੁਦ ਉਹ ਰਸਤਾ ਮਿਲਦਾ ਚਲਾ ਜਾਏਗਾ। ਜ਼ਿਆਦਾ ਨਹੀਂ ਤਾਂ ਜੋ ਦੁਨੀਆਦਾਰੀ ਦੀ ਨੈਗੇਟਿਵਿਟੀ ਹੈ ਨਾ, ਉਹਦੇ ਤੋਂ ਦੂਰ ਰਹੋਗੇ ਔਰ ਆਪਣੀ ਸਿੱਖੀ ਧਰਮ ਦੀ ਕੁਛ ਨਾ ਕੁਛ ਜੁੜੇ ਰਹੋਗੇ।
ਜੀ ਜੀ ਜੀ। ਨਹੀਂ, ਮਹਾਰਾਜ ਕਰਨਗੇ ਮਿਹਰ। ਉਹਨਾਂ ਬੱਚਿਆਂ ਨੂੰ ਤੁਸੀਂ ਬੱਚਿਆਂ ਵਾਲੀ ਜਾ ਸਕਦੇ ਹੋ,
ਹਾਂਜੀ।
ਬੱਚਿਆਂ ਵਾਲੀ ਵੀ ਮੈਡੀਟੇਸ਼ਨ ਹੈਗੀ ਹੈ, ਤੁਸੀਂ ਉਹਨਾਂ ਨੂੰ ਤੇਰਾਂ ਮਿੰਟਾਂ ਵਾਲੀ ਕਰਵਾਇਓ, ਉਹਨਾਂ ਲਈ ਬੜੀ ਬੈਨੀਫੀਸ਼ੀਅਲ ਹੈ। ਉਹਦੇ ਨਾਲ ਉਹਨਾਂ ਦੇ ਫੋਕਸ 'ਚ ਕਲੈਰਿਟੀ ਆਏਗੀ, ਮਾਈਂਡ ਸ਼ਾਂਤ ਰਹੇਗਾ, ਉਹਨਾਂ ਦੀ ਜਿਹੜੀ ਚੜ੍ਹ ਚੜ੍ਹਦੀ ਕਲਾ ਰਹੇਗੀ। They will become like, ਉਹਨੂੰ ਕੀ ਕਹਿੰਦੇ ਹੁੰਦੇ ਨੇ, ਐਂਟੀ ਫਰਜਾਈਲ ਮਾਈਂਡ ਬਣ ਜੂ ਉਹਨਾਂ ਦਾ। ਜ਼ਿੰਦਗੀ 'ਚ ਕਦੇ ਹਾਰ ਨਹੀਂ ਮੰਨਣਗੇ, ਚੜ੍ਹਦੀ ਕਲਾ 'ਚ ਰਹਿਣਗੇ।
ਵੀ
ਜੀ, ਮਹਾਰਾਜ ਮਿਹਰ ਕਰਨਗੇ। ਬਹੁਤ ਸ਼ੁਕਰਾਨਾ ਪਿਆਰੇ, ਬਹੁਤ ਧੰਨਵਾਦ।
ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆਵਾਜ਼ ਨਹੀਂ ਜਾਂਦੀ ਵੀਰ ਜੀ ਤੱਕ। ਵੀਰ ਜੀ,
ਹਾਂਜੀ, ਆ ਰਹੀ ਹੈ ਆਵਾਜ਼ ਵਾਹਿਗੁਰੂ ਜੀ।
ਵੀਰ ਜੀ।
ਭੈਣ ਜੀ, ਆਵਾਜ਼ ਆ ਰਹੀ ਹੈ ਜੀ। ਕੋਈ ਗੁਰਮੁਖ ਹੋਰ ਬੋਲਣਾ ਚਾਹੁੰਦੇ ਹੋ ਤਾਂ ਬੋਲ ਸਕਦੇ ਹੋ, ਸ਼ਾਇਦ ਭੈਣ ਜੀ ਨੂੰ ਸਾਡੀ ਆਵਾਜ਼ ਨਹੀਂ ਆ ਰਹੀ। ਕੋਈ ਵੀ ਗੁਰਮੁਖ ਅਗਰ ਹੋਰ ਬੋਲਣਾ ਚਾਹੁੰਦੇ ਹੋ ਤੇ ਬੋਲ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ।
ਜੀ।
ਮੈਂ ਤਾਂ ਜਦੋਂ ਵੀ ਉੱਪਰ ਜਾਂਦੀ ਹਾਂ, ਮੈਂ ਤਾਂ ਤੁਹਾਡੇ ਕੋਲ ਹੀ ਪਹੁੰਚ ਜਾਂਦੀ ਹਾਂ ਬਸ।
ਜੀ। ਜੀ, ਚਲੋ ਮਹਾਰਾਜ ਮਿਹਰ ਕਰਨ ਤੁਹਾਡੇ ਤੇ।
ਪਿਛਲੇ ਹਾਂਜੀ, ਪਰਸੋਂ ਵੀ ਮੈਡੀਟੇਸ਼ਨ 'ਚ ਮੈਂ ਅਹ, ਤੁਹਾਡੇ ਨਾਲ ਤਾਂ ਗੱਲ ਨਹੀਂ ਕਰ ਪਾਈ, ਫਿਰ ਮੈਂ ਰਵਿੰਦਰ ਭੈਣ ਜੀ ਉਹਨਾਂ ਨੂੰ ਦੱਸਿਆ ਆਪਣਾ ਐਕਸਪੀਰੀਅੰਸ। ਮੈਂ ਕਿਹਾ ਮੈਂ ਤਾਂ ਵੀਰ ਜੀਆਂ ਦੇ ਬਿਲਕੁਲ ਨਾਲ ਬੈਠ ਕੇ ਉਹਨਾਂ ਦੀ ਮੈਡੀਟੇਸ਼ਨ ਕੀਤੀ, ਫਿਰ ਉੱਥੇ ਹੀ ਬੈਠੇ ਸਾਰੇ ਐਡਮਨ ਦਾ ਅਹ, ਦਰਸ਼ਨ ਹੋ ਗਏ, ਉਹਨਾਂ ਨੇ ਪ੍ਰਸ਼ਾਦ ਦਿੱਤਾ ਵਾਹਿਗੁਰੂ ਜੀ, ਇੱਕ ਇੱਕ ਮਰੂੰਡੇ ਦਾ ਪੀਸ ਤੇ ਨਾਲ ਨਮਕੀਨ ਪਾਇਆ ਸੀ ਲਿਫਾਫਿਆਂ 'ਚ।
ਜੀ।
ਜਦੋਂ ਤੁਸੀਂ ਮੈਡੀਟੇਸ਼ਨ ਕਰਾ ਕੇ ਚਲੇ ਗਏ, ਬਹੁਤ ਮਨ ਖੁਸ਼ ਹੋਇਆ ਸੀ ਮੈਂ।
ਜੀ। ਮਹਾਰਾਜ ਨੇ ਮਹਾਰਾਜ
ਹਾਂਜੀ, ਐਡਮਿਨ ਤੁਸੀਂ ਚਲੇ ਗਏ ਮੈਡੀਟੇਸ਼ਨ ਕਰਾ ਕੇ ਦਰਵਾਜ਼ੇ ਚੋਂ ਬਾਹਰ, ਤੇ ਫਿਰ ਐਡਮਿਨ ਆ ਗਏ ਪੰਜ ਛੇ, ਉਹਨਾਂ ਨੇ ਸਾਰੀਆਂ, ਹਾਂਜੀ, ਉਹਨਾਂ ਨੇ ਸਾਰਿਆਂ ਨੇ ਨਾ ਸਾਰਿਆਂ ਨੂੰ ਪ੍ਰਸ਼ਾਦ ਦਿੱਤਾ।
ਜੀ। ਐਡਮਿਨ
ਜਿੱਦਾਂ ਆਪਾਂ ਬੈਂਚਾਂ ਤੇ ਨੀ ਸਕੂਲ 'ਚ ਬਹਿੰਦੇ ਹੁੰਦੇ, ਇਦਾਂ ਸੰਗਤ ਬੈਠੀ ਹੋਈ ਸੀਗੀ।
ਜੀ। ਹਾਂਜੀ। ਜੀ ਜੀ ਜੀ।
ਬੜਾ ਮਨ ਖੁਸ਼ ਹੋਇਆ ਉਦੋਂ। ਮੇਰੇ ਸਰਦਾਰ ਜੀ ਵੀ ਨਾਲ, ਇੰਨਾ ਦੇਖੋ ਉਹ ਕਦੇ ਬਹਿੰਦੇ ਵੀ ਨੀ ਮੈਡੀਟੇਸ਼ਨ 'ਚ, ਤੇ ਉਹ ਵੀ ਉੱਥੇ ਗਏ ਹੋਏ ਸੀ ਨਾਲ।
ਜੀ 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 ਜੀ।
ਇੱਕ ਛੋਟਾ ਜਿਹਾ ਬੱਚਾ ਉੱਥੇ ਸੀਗਾ ਕੋਲ, ਤੇ ਉਹ ਵੀ ਘੁੰਮਦਾ ਫਿਰਦਾ। ਪਹਿਲਾਂ ਤੁਸੀਂ ਉੱਠ ਕੇ ਵਿੱਚ ਦੀ ਗਏ ਤਾਂ ਉਹ ਜਾ ਕੇ ਤੁਹਾਡੀ ਸੀਟ ਤੇ ਬਹਿ ਗਿਆ, ਤੁਸੀਂ ਖੜੇ ਉਹਨੂੰ ਹੱਸਦੇ ਦੇਖੀ ਜਾਂਦੇ ਸੀਗੇ। ਫਿਰ ਮੈਂ ਉਹਨੂੰ ਚੁੱਕਿਆ ਤੇ ਮੈਂ ਨੀਚੇ ਉਤਾਰਤਾ, ਉਹ ਜਾ ਕੇ ਸਰਦਾਰ ਜੀ ਦੀ ਗੋਦੀ 'ਚ ਸੌਂ ਗਿਆ।
ਜੀ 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 ਜੀ।
ਤੇ ਬਹੁਤ ਆਨੰਦ ਆਇਆ ਵਾਹਿਗੁਰੂ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਸ਼ੁਕਰਾਨਾ, ਮਹਾਰਾਜ ਮਿਹਰ ਕਰਨ, ਚੜ੍ਹਦੀ ਕਲਾ ਚ।
ਮਨ ਸਹਿਜ ਜਾ ਰਿਹਾ ਵਾਹਿਗੁਰੂ, ਕਿਰਪਾ ਕਰੋ ਵਾਹਿਗੁਰੂ, ਏਦਾਂ ਹੀ ਕਿਰਪਾ ਬਣਾਈ ਰੱਖਿਓ।
ਜੀ ਜੀ। ਜੀ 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 ਜੀ, ਗੁਰੂ ਸਾਹਿਬ ਮਿਹਰ ਕਰਨਗੇ।